ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਆਪਣੇ ਚੈਨਲ ਦੀਆਂ ਕਹਾਣੀਆਂ ਪਸੰਦ ਆਉਂਦੀਆਂ ਨੇ ਤਾਂ ਕਹਾਣੀ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਅਤੇ ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਵਿਚਾਰ ਰੱਖਣੇ ਕਦੇ ਨਾ ਭੁੱਲਿਆ ਕਰੋ। ਤੁਹਾਡੇ ਸਾਰਿਆਂ ਦੇ ਲਾਈਕ ਕਮੈਂਟ ਕਰਨ ਨਾਲ ਮੈਨੂੰ ਬਹੁਤ ਹੌਸਲਾ ਮਿਲਦਾ। ਪ੍ਰਦੀਪ ਦੇ ਫੋਨ ਦੀ ਘੰਟੀ ਵੱਜਦੀ ਹੈ ਤੇ ਉਹ ਬਾਥਰੂਮ ਦੇ ਵਿੱਚ ਹੁੰਦਾ। ਪ੍ਰੀਤ ਵੇਖਦੀ ਆ ਕਿ ਫੋਨ ਵਾਰ-ਵਾਰ ਵੱਜ ਰਿਹਾ ਸੀ, ਇਸ ਲਈ ਉਹ ਕਮਰੇ ਦੇ ਵਿੱਚ ਆਉਂਦੀ ਆ ਹਨਾ ਤੇ ਵੇਖਦੀ ਆ ਕਿ ਉਹਦੇ ਸਹੁਰਾ ਸਾਹਿਬ ਦਾ ਫੋਨ ਆ। ਉਹ ਫੋਨ ਚੱਕ ਕੇ ਅੱਗੋਂ ਬੋਲਦੀ ਆ ਕਿ ਹਾਂਜੀ ਡੈਡੀ ਜੀ, ਤਾਂ ਅੱਗੋਂ ਉਹਦੀ ਸੱਸ ਗੱਲ ਕਰ ਰਹੀ ਹੁੰਦੀ ਆ। ਗੁਰਮੇਲ ਕੌਰ ਆਪਣੀ ਨੂੰਹ ਪ੍ਰੀਤ ਨੂੰ ਕਹਿੰਦੀ ਕਿ ਪੁੱਤ, ਮੈਨੂੰ ਕੁਝ ਵੀ ਸਮਝ ਨਹੀਂ ਆਉਂਦਾ ਵੀ ਕੀ ਹੋ ਰਿਹਾ। ਤੇਰੇ ਡੈਡੀ ਬਾਥਰੂਮ ਦੇ ਵਿੱਚ ਨਹਾਉਣ ਗਏ ਸੀ ਤੇ ਉਹਨਾਂ ਦੇ ਨਾ ਸੱਟ ਲੱਗ ਗਈ, ਉਹ ਪੂਰਾ ਚੀਕ ਰਹੇ ਨੇ ਦਰਦ ਦੇ ਨਾਲ, ਵੀ ਹੁਣ ਮੈਂ ਕੀ ਕਰਾਂ, ਵੀ ਮੈਂ ਪ੍ਰਦੀਪ ਨੂੰ ਫੋਨ ਕੀਤਾ ਸੀ, ਪ੍ਰਦੀਪ ਕਿੱਥੇ ਆ? ਉਹ ਕਹਿੰਦੀ ਮੰਮੀ ਜੀ ਪ੍ਰਦੀਪ ਤਾਂ ਨਹਾ ਰਹੇ ਨੇ, ਵੀ ਹੁਣ ਤਾਂ ਇੱਕਦਮ ਤਾਂ ਅਸੀਂ ਆ ਨਹੀਂ ਸਕਦੇ ਹਨਾ, ਤੁਸੀਂ ਇੱਕ ਵਾਰੀ ਐਂ ਕਰੋ, ਆਂਢ ਗੁਆਂਢ ਦੇ ਵਿੱਚੋਂ ਕਿਸੇ ਨੂੰ ਬੁਲਾ ਕੇ ਨਾ ਡੈਡੀ ਨੂੰ ਹਸਪੀਟਲ ਲੈ ਜਾਓ, ਇੱਕ ਵਾਰ ਉਹਨਾਂ ਦਾ ਹਸਪੀਟਲ ਜਾਣਾ ਜ਼ਰੂਰੀ ਆ, ਉਸ ਤੋਂ ਬਾਅਦ ਤੁਸੀਂ ਸਾਡੇ ਨਾਲ ਗੱਲ ਕਰਿਓ ਤੇ ਅਸੀਂ ਕੋਸ਼ਿਸ਼ ਕਰਦੇ ਹਾਂ ਆਉਣ ਦੀ। ਪ੍ਰਦੀਪ ਜਦੋਂ ਨਹਾ ਕੇ ਆਉਂਦਾ ਤਾਂ ਪ੍ਰੀਤ ਉਹਨਾਂ ਨੂੰ ਦੱਸਦੀ ਆ ਕਿ ਡੈਡੀ ਬਾਥਰੂਮ ਚੋਂ ਡਿੱਗ ਗਏ ਤੇ ਉਹਨਾਂ ਦੇ ਸੱਟ ਲੱਗੀ ਆ, ਵੀ ਮੰਮੀ ਕਾਫੀ ਘਬਰਾਏ ਹੋਏ ਸੀ। ਪ੍ਰਦੀਪ ਆਪਣੀ ਮੰਮੀ ਨੂੰ ਫੋਨ ਕਰਦਾ ਤੇ ਉਹਦੀ ਮੰਮੀ ਦੱਸਦੀ ਆ ਕਿ ਪੁੱਤ ਤੇਰੇ ਡੈਡੀ ਦੇ ਸੱਟ ਵੱਜ ਗਈ ਤੇ ਮੈਂ ਇਹਨਾਂ ਨੂੰ ਹਸਪੀਟਲ ਲੈ ਕੇ ਜਾ ਰਹੀ ਆ, ਵੀ ਗੁਆਂਢੀਆਂ ਦਾ ਮੁੰਡਾ ਗੱਡੀ ਤੇ ਛੱਡਣ ਜਾ ਰਿਹਾ। ਪ੍ਰਦੀਪ ਕਹਿੰਦਾ ਮੰਮਾ ਤੁਸੀਂ ਫਟਾਫਟ ਹਸਪੀਟਲ ਜਾ ਕੇ ਡੈਡੀ ਦੇ ਟੈਸਟ ਕਰਾਓ ਤੇ ਟਰੀਟਮੈਂਟ ਸ਼ੁਰੂ ਕਰਵਾਓ, ਵੀ ਮੈਂ ਹੁਣ ਹਨਾ ਐਮਰਜੈਂਸੀ ਟਿਕਟ ਲੈ ਕੇ ਆਉਂਗਾ ਤੇ ਮੈਂ ਪਰਸੋਂ ਤੱਕ ਤੁਹਾਡੇ ਕੋਲ ਪਹੁੰਚ ਜਾਊਂਗਾ। ਉਹਦੀ ਮੰਮੀ ਕਹਿੰਦੀ ਪੁੱਤ ਪਰਸੋਂ ਤੱਕ ਵੀ ਮੈਨੂੰ ਡਾਕਟਰਾਂ ਦੀ ਇਕੱਲੀ ਨੂੰ ਕੀ ਪਤਾ ਲੱਗਣਾ ਹਨਾ। ਤਾਂ ਪ੍ਰਦੀਪ ਕਹਿੰਦਾ ਮੰਮੀ ਮੇਰੇ ਕੋਲ ਹੋਰ ਕੋਈ ਚਾਰਾ ਨਹੀਂ, ਵੀ ਮੈਂ ਇਸੇ ਕਰਕੇ ਪਲੇਨ ਤੇ ਆ ਰਿਹਾ ਐਮਰਜੈਂਸੀ ਟਿਕਟ ਲੈ ਕੇ, ਤੁਸੀਂ ਐਂ ਕਰੋ ਤੁਸੀਂ ਰਾਣੀ ਭੈਣ ਨੂੰ ਫੋਨ ਕਰ ਲਓ, ਉਹ ਆ ਜਾਣਗੇ ਤੁਹਾਡੇ ਕੋਲ। ਉਹ ਕਹਿੰਦੀ ਚੱਲ ਠੀਕ ਹੈ, ਪਰਸੋਂ ਤੱਕ ਜ਼ਰੂਰ ਆ ਜੀਂ, ਵੀ ਮੈਂ ਤੇਰਾ ਇੰਤਜ਼ਾਰ ਕਰੂੰਗੀ। ਉਹ ਕਹਿੰਦਾ ਕੋਈ ਗੱਲ ਨਹੀਂ ਮੰਮੀ, ਫਿਕਰ ਨਾ ਕਰ, ਮੈਂ ਆ ਜਾਊਂਗਾ। ਚਲੋ ਉਸ ਤੋਂ ਬਾਅਦ ਗੁਰਮੇਲ ਕੌਰ ਆਪਣੀ ਧੀ ਰਾਣੀ ਨੂੰ ਫੋਨ ਕਰਦੀ ਆ ਤੇ ਉਹ ਰਾਣੀ ਨੂੰ ਕਹਿੰਦੀ ਆ ਕਿ ਪੁੱਤ ਤੇਰੇ ਡੈਡੀ ਬਾਥਰੂਮ ਦੇ ਵਿੱਚ ਡਿੱਗ ਪਏ ਤੇ ਮੈਂ ਇਹਨਾਂ ਨੂੰ ਹਸਪਤਾਲ ਲੈ ਕੇ ਆਈ ਆ ਤੇ ਇਹਨਾਂ ਦੀ ਲੱਤ ਟੁੱਟ ਗਈ ਆ, ਡਾਕਟਰ ਨੇ ਕਿਹਾ ਕਿ ਆਪਰੇਸ਼ਨ ਹੋਊਗਾ ਹਨਾ, ਇੱਥੇ ਹਸਪਤਾਲ ਦੇ ਵਿੱਚ ਰਹਿਣਾ ਪਊਗਾ, ਵੀ ਤੂੰ ਆ ਜਾ ਮੇਰੇ ਕੋਲ। ਉਹ ਕਹਿੰਦੀ ਮੰਮੀ ਤੁਸੀਂ ਹੱਦ ਕਰਦੇ ਹੋ ਹਨਾ, ਵੀ ਮੈਂ ਕਿਵੇਂ ਆ ਜਾ, ਮੇਰੇ ਬੱਚਿਆਂ ਦੇ ਪੇਪਰ ਚੱਲ ਰਹੇ ਨੇ, ਤੁਸੀਂ ਵੀਰੇ ਪ੍ਰਦੀਪ ਨੂੰ ਫੋਨ ਕਰੋ ਨਾ। ਉਹ ਕਹਿੰਦੀ ਤੈਨੂੰ ਪਤਾ ਨਾ ਪ੍ਰਦੀਪ ਇੱਥੇ ਨੇੜੇ ਤੇੜੇ ਨਹੀਂ ਹੈਗਾ, ਉਹ ਰੁੜਕੀ ਆ, ਉਹਨੂੰ ਮੈਂ ਅੱਜ ਫੋਨ ਕੀਤਾ, ਅੱਜ ਉਹ ਟਿਕਟ ਲੈ ਰਿਹਾ ਤੇ ਉਹ ਪਰਸੋਂ ਤੱਕ ਮਸਾਂ ਪਹੁੰਚੂਗਾ, ਵੀ ਇੰਨੀ ਤਾਂ ਵਾਟ ਹੈਗੀ, ਵੀ ਉਦੋਂ ਤੱਕ ਤੂੰ ਆ ਜਾ ਸਾਡੇ ਕੋਲ। ਉਹ ਕਹਿੰਦੀ ਮੰਮੀ ਇਹ ਕੰਮ ਬੰਦਿਆਂ ਦੇ ਆ ਹਨਾ, ਵੀ ਮੈਂ ਆ ਕੇ ਡੈਡੀ ਨੂੰ ਕਿਵੇਂ ਸਾਂਭੂੰਗੀ, ਵੀ ਤੁਸੀਂ ਵੀਰੇ ਨੂੰ ਕਹੋ ਵੀ ਉਹ ਜਲਦੀ ਆਉਣ। ਉਹ ਕਹਿੰਦੀ ਤੇਰਾ ਵੀਰਾ ਆ ਰਿਹਾ। ਤੇ ਨਾਲ ਨਾਲ ਰਾਣੀ ਨੇ ਆਪਣੀ ਮਾਂ ਨੂੰ ਲੂਤੀ ਲਾਈ, ਕਹਿੰਦੀ ਅੱਛਾ ਕੱਲਾ ਵੀਰਾ ਆ ਰਿਹਾ, ਭਾਬੀ ਕਿਉਂ ਨਹੀਂ ਆਉਂਦੀ? ਹੁਣ ਭਾਬੀ ਨੂੰ ਪਤਾ ਵੀ ਮੈਨੂੰ ਆਪਣੇ ਸਹੁਰੇ ਦੀ ਸੇਵਾ ਕਰਨੀ ਪਊਗੀ, ਉਹਦਾ ਫਰਜ਼ ਨਹੀਂ ਬਣਦਾ ਸੀ ਆਉਣ ਦਾ। ਭਾਵੇਂ ਕਿ ਗੁਰਮੇਲ ਕੌਰ ਆਪਣੇ ਪੁੱਤ ਨੂੰਹ ਬਾਰੇ ਕਦੇ ਮਾੜਾ ਨਹੀਂ ਸੋਚਦੀ ਸੀ, ਪਰ ਫਿਰ ਵੀ ਰਾਣੀ ਦੀ ਕਹੀ ਗੱਲ ਕਿਤੇ ਨਾ ਕਿਤੇ ਉਹਦੇ ਦਿਲ ਤੇ ਲੱਗ ਗਈ।
ਤੀਸਰੇ ਦਿਨ ਪ੍ਰਦੀਪ ਆਉਂਦਾ ਤੇ ਪ੍ਰਦੀਪ ਆਪਣੀ ਮਾਂ ਨੂੰ ਕਹਿੰਦਾ ਵੀ ਡੈਡੀ ਨੂੰ ਕੀ ਹੋਇਆ? ਤਾਂ ਉਹ ਦੱਸਦੀ ਆ ਕਿ ਡਾਕਟਰ ਨੇ ਕਿਹਾ ਕਿ ਲੱਤ ਆ ਜਿਹੜੀ ਉਹ ਫ੍ਰੈਕਚਰ ਹੋ ਗਈ ਆ, ਕਈ ਥਾਂ ਤੋਂ ਹੱਡੀ ਫ੍ਰੈਕਚਰ ਹੋਈ ਆ, ਇਸ ਲਈ ਪਲਸਤਰ ਨਾਲ ਠੀਕ ਨਹੀਂ ਹੋਣੀ, ਵੀ ਆਪਰੇਸ਼ਨ ਹੋਊਗਾ, ਪਲੇਟ ਪਊਗੀ। ਉਹ ਕਹਿੰਦਾ, ਮੰਮੀ, ਆਪਾਂ ਇੱਥੇ ਡੈਡੀ ਦਾ ਇਲਾਜ ਨਹੀਂ ਕਰਵਾਉਂਦੇ, ਮੈਂ ਤੁਹਾਨੂੰ ਨਾਲ ਹੀ ਲੈ ਕੇ ਚੱਲਦਾਗਾ। ਤੇ ਉਹ ਕਹਿੰਦਾ ਵੀ ਰਾਣੀ ਭੈਣ ਨਹੀਂ ਆਈ? ਕਹਿੰਦੀ, ਨਾ, ਰਾਣੀ ਨਹੀਂ ਆਈ, ਰਾਣੀ ਦੇ ਕਹਿੰਦੀ ਬੱਚਿਆਂ ਦੇ ਪੇਪਰ ਚੱਲਦੇ ਸੀ। ਤਾਂ ਪ੍ਰਦੀਪ ਕਹਿੰਦਾ ਵੀ ਰਾਣੀ ਦੇ ਬੱਚੇ ਕਿਹੜਾ ਛੋਟੇ ਹੈਗੇ, ਪਲੱਸ 1 ਪਲੱਸ 2 ਚ ਆ ਹਨਾ, ਵੀ ਆਪਣਾ ਆਪ ਸਾਂਭ ਸਕਦੇ ਆ ਉਹ, ਵੀ ਉਹ 2 ਦਿਨ ਆ ਜਾਂਦੀ। ਉਹ ਕਹਿੰਦੀ, ਅੱਛਾ, ਤੈਨੂੰ ਐਂ ਤਾਂ ਪਤਾ ਲੱਗ ਗਿਆ ਵੀ ਰਾਣੀ ਨਹੀਂ ਆਈ, ਤੇ ਫਿਰ ਨੂੰਹ ਆ ਜਾਂਦੀ ਮੇਰੀ, ਪ੍ਰੀਤ ਨਾ ਆਈ। ਉਹ ਕਹਿੰਦਾ, ਮੰਮੀ, ਤੁਸੀਂ ਹੱਦ ਕਰਦੇ ਹੋ, ਵੀ ਮੈਂ ਤੁਹਾਨੂੰ ਲੈਣ ਵਾਸਤੇ ਆਇਆ, ਪਤਾ ਮੈਂ ਐਮਰਜੈਂਸੀ ਟਿਕਟ ਕਰਾ ਕੇ ਆਇਆ ਪਲੇਨ ਤੇ ਕਿੰਨੇ ਪੈਸੇ ਲੱਗੇ ਹੈਗੇ, ਫਿਰ ਹੁਣ ਮੈਂ ਤੁਹਾਨੂੰ ਦੋਨਾਂ ਨੂੰ ਲੈ ਕੇ ਜਾਊਂਗਾ ਵਾਪਸ, ਆਪਣੀ ਤਿੰਨ ਜਾਣਿਆਂ ਦੀ ਟਿਕਟ ਹੋ ਜੂ। ਜੇ ਮੈਂ ਉਹਨਾਂ ਨੂੰ ਲੈ ਕੇ ਆਉਂਦਾ, ਦੋ ਬੱਚੇ ਤੇ ਨਾਲ ਪ੍ਰੀਤ, ਤਿੰਨ ਜਾਣਿਆਂ ਦਾ ਫਾਲਤੂ ਖਰਚਾ ਹੁੰਦਾ, ਵੀ ਮੈਂ ਆਇਆ ਹੀ ਤੁਹਾਨੂੰ ਲੈਣ ਆ। ਡਾਕਟਰ ਨਾਲ ਗੱਲ ਕਰਕੇ ਆਪਣੇ ਮੰਮੀ ਪਾਪਾ ਨੂੰ ਰੁੜਕੀ ਲੈ ਜਾਂਦਾ ਤੇ ਉੱਥੇ ਹਸਪਤਾਲ ਦੇ ਵਿੱਚ ਉਹਦਾ ਇਲਾਜ ਕਰਵਾਉਂਦਾ। ਡਾਕਟਰ ਕਹਿੰਦੇ ਆ ਕਿ ਇਹਨਾਂ ਦਾ ਜਿਹੜਾ ਆਪਰੇਸ਼ਨ ਆ ਉਹ ਨਹੀਂ ਹੋ ਸਕਦਾ, ਕਿਉਂਕਿ ਇਹਨਾਂ ਦੀ ਉਮਰ ਵੱਡੀ ਆ ਤੇ ਇਹਨਾਂ ਨੂੰ ਸ਼ੂਗਰ ਦੀ ਪ੍ਰੋਬਲਮ ਆ। ਉਹ ਕਹਿੰਦੇ ਵੀ ਜੇ ਤੁਸੀਂ ਕਹਿੰਦੇ ਹੋ ਤਾਂ ਅਸੀਂ ਟਰਾਈ ਕਰਕੇ ਵੇਖ ਸਕਦੇ ਹਾਂ, ਪਰ ਇਹਨਾਂ ਨੂੰ ਕੁਝ ਵੀ ਹੋ ਸਕਦਾ। ਪਰ ਪ੍ਰਦੀਪ ਕੋਲ ਕੋਈ ਹੋਰ ਚਾਰਾ ਨਹੀਂ ਸੀ, ਕਿਉਂਕਿ ਉਹਦੇ ਡੈਡੀ ਦੀ ਲੱਤ ਵਿੱਚ ਇੰਨਾ ਜ਼ਿਆਦਾ ਦਰਦ ਹੋ ਰਿਹਾ ਸੀ ਕਿ ਪਿਛਲੇ 3 ਦਿਨਾਂ ਤੋਂ ਉਹ ਇੱਕ ਪਲ ਲਈ ਵੀ ਆਰਾਮ ਨਹੀਂ ਕਰ ਸਕੇ ਸੀ। ਪ੍ਰਦੀਪ ਕਹਿੰਦਾ ਵੀ ਡਾਕਟਰ ਸਾਹਿਬ, ਆਪਾਂ ਨੂੰ ਰਿਸਕ ਤਾਂ ਲੈਣਾ ਹੀ ਪਊਗਾ, ਵੀ ਐਂ ਵੀ ਫਿਰ ਇਹ ਕਿੰਨਾ ਕੁ ਚਿਰ ਹਨਾ ਦਰਦ ਭਰਨਗੇ, ਵੀ ਤੁਸੀਂ ਆਪਰੇਸ਼ਨ ਦੀ ਤਿਆਰੀ ਕਰੋ। ਡਾਕਟਰ ਜਦੋਂ ਆਪਰੇਸ਼ਨ ਕਰਦੇ ਆ ਤਾਂ ਗੁਰਨਾਮ ਸਿੰਘ ਦੀ ਮੌਤ ਹੋ ਜਾਂਦੀ ਆ। ਮੌਤ ਦੀ ਖਬਰ ਸੁਣ ਕੇ ਸਾਰੇ ਪਰਿਵਾਰ ਦੇ ਵਿੱਚ ਰੋਣ ਕੁਰਲਾਉਣ ਪੈ ਜਾਂਦਾ। ਪ੍ਰਦੀਪ ਆਪਣੇ ਪਿਤਾ ਦੀ ਬੋਡੀ ਨੂੰ ਵਾਪਸ ਪਿੰਡ ਲੈ ਕੇ ਆਉਂਦਾ ਤੇ ਉਹਦਾ ਅੰਤਮ ਸੰਸਕਾਰ ਕਰਦਾ। ਸਾਰੀਆਂ ਅੰਤਮ ਰਸਮਾਂ ਹੋ ਜਾਂਦੀਆਂ ਨੇ ਤੇ ਉਸ ਤੋਂ ਬਾਅਦ ਪ੍ਰਦੀਪ ਆਪਣੀ ਮਾਂ ਨੂੰ ਕਹਿੰਦਾ ਕਿ ਮਾਂ, ਹੁਣ ਤੂੰ ਇੱਥੇ ਕੀ ਕਰੇਂਗੀ ਹਨਾ, ਜੋ ਭਾਣਾ ਵਾਪਰਨਾ ਸੀ ਉਹ ਤਾਂ ਵਾਪਰ ਗਿਆ, ਵੀ ਤੂੰ ਸਾਡੇ ਨਾਲ ਚੱਲ। ਤਾਂ ਗੁਰਮੇਲ ਕੌਰ ਕਹਿੰਦੀ ਕਿ ਮੈਂ ਉੱਥੇ ਜਾ ਕੇ ਕੀ ਕਰੂੰਗੀ ਪੁੱਤ, ਵੀ ਪਿੰਡ ਦੇ ਵਿੱਚ ਹਨਾ ਮੇਰਾ ਜੀ ਲੱਗਿਆ ਹੋਇਆ, ਵੀ ਉੱਥੇ ਨਹੀਂ ਮੈਂ ਰਹਿ ਸਕਦੀ, ਵੀ ਮੈਂ ਇੱਥੇ ਹੀ ਰਹਿਣਾ। ਤੇ ਉਹ ਕਹਿੰਦਾ ਵੀ ਮਾਂ, ਤੂੰ ਇੱਥੇ ਇਕੱਲੀ ਕਿਵੇਂ ਰਵੇਂਗੀ? ਤਾਂ ਰਾਣੀ ਕਹਿੰਦੀ ਹੈ ਕਿ ਕੋਈ ਗੱਲ ਨਹੀਂ ਵੀਰੇ, ਮੰਮੀ ਕੋਲੇ ਮੈਂ ਗੇੜਾ ਮਾਰ ਜਿਆ ਕਰੂੰਗੀ, ਵੀ ਵੈਸੇ ਵੀ ਮੰਮੀ ਨੂੰ ਇੱਥੇ ਹੀ ਰਹਿਣ ਦੇ, ਉੱਥੇ ਮੰਮੀ ਦਾ ਕਿੱਥੇ ਜੀ ਲੱਗਣਾ। ਕਿਉਂਕਿ ਰਾਣੀ ਦੇ ਮਨ 'ਚ ਇਹ ਸੀ ਕਿ ਕਿਤੇ ਪ੍ਰਦੀਪ ਮੇਰੀ ਮਾਂ ਨੂੰ ਪੈਨਸ਼ਨ ਦੇ ਤੇ ਪ੍ਰਾਪਰਟੀ ਦੇ ਲਾਲਚ ਵਿੱਚ ਲੈ ਕੇ ਜਾ ਰਿਹਾ। ਪਰ ਅਸਲ ਵਿੱਚ ਪ੍ਰਦੀਪ ਨੂੰ ਆਪਣੀ ਮਾਂ ਦਾ ਫਿਕਰ ਸੀ। ਉਹਨੂੰ ਇਹ ਸੀ ਕਿ ਬਜ਼ੁਰਗ ਹੈਗੀ ਆ, ਵੀ ਇਹ ਵੀ ਜੇ ਕਦੇ ਤਿਲਕ ਕੇ ਡਿੱਗ ਪਈ ਤਾਂ ਹੋਰ ਕੋਈ ਹਨਾ ਪੰਗਾ ਖੜਾ ਹੋਊਗਾ, ਵੀ ਉੱਥੇ ਸਾਡੇ ਕੋਲ ਰਹੂਗੀ, ਨਾਲੇ ਜੀ ਲੱਗਿਆ ਰਹੂਗਾ। ਪਰ ਰਾਣੀ ਆਪਣੀ ਮਾਂ ਨੂੰ ਨਹੀਂ ਜਾਣ ਦਿੰਦੀ। ਉਸ ਤੋਂ ਬਾਅਦ ਪ੍ਰਦੀਪ ਤੇ ਉਹਦੀ ਪਤਨੀ ਵਾਪਸ ਚਲੇ ਜਾਂਦੇ ਆ, ਕਿਉਂਕਿ ਪ੍ਰਦੀਪ ਫੌਜ ਦੇ ਵਿੱਚ ਹੁੰਦਾ ਤੇ ਉਹਨੂੰ ਜ਼ਿਆਦਾ ਛੁੱਟੀ ਨਹੀਂ ਮਿਲੀ ਹੁੰਦੀਗੀ। ਗੁਰਨਾਮ ਸਿੰਘ ਫੌਜ ਦਾ ਰਿਟਾਇਰਡ ਅਫਸਰ ਸੀ ਤੇ ਉਹਨੂੰ ਪਤਾ ਸੀ ਹਨਾ ਕਿ ਫੌਜ ਦੀ ਜਿਹੜੀ ਨੌਕਰੀ ਆ ਉਹ ਕਦੇ ਕਿਤੇ ਕਦੇ ਕਿਤੇ ਸ਼ਿਫਟ ਹੋਣਾ ਪੈਂਦਾ। ਇਸੇ ਕਰਕੇ ਗੁਰਨਾਮ ਸਿੰਘ ਤੇ ਗੁਰਮੇਲ ਕੌਰ ਆਪਣੇ ਪੁੱਤ ਨੂੰਹ ਨਾਲ ਨਹੀਂ ਗਏ ਸੀ। ਵੈਸੇ ਵੀ ਗੁਰਨਾਮ ਸਿੰਘ ਕਹਿੰਦਾ ਸੀ ਕਿ ਪੁੱਤ, ਮੈਂ ਸਾਰੀ ਉਮਰ ਬਾਹਰ ਹੀ ਕੱਢੀ ਆ, ਹੁਣ ਮੈਂ ਆਪਣੇ ਪਿੰਡ ਦੇ ਵਿੱਚ ਰਹਿ ਕੇ ਹਨਾ ਆਪਣਾ ਜੀਵਨ ਨਿਰਵਾਹ ਕਰਨਾ ਚਾਹੁੰਦਾ ਗਾ, ਵੀ ਫੌਜ ਦੀ ਨੌਕਰੀ ਇਹੋ ਜਿਹੀ ਆ ਕਿ ਮੈਂ ਤੇ ਤੇਰੀ ਮੰਮੀ ਵੀ ਕਦੇ ਪਿੰਡ ਖੜੇ ਹੀ ਨਹੀਂ ਸੀ।
ਇਸ ਕਰਕੇ ਉਹ ਆਪਣੀ ਮਰਜ਼ੀ ਨਾਲ ਪਿੰਡ ਰਹਿੰਦੇ ਸੀ। ਜਦੋਂ ਪ੍ਰਦੀਪ ਤੇ ਪ੍ਰੀਤ ਵਾਪਸ ਚਲੇ ਜਾਂਦੇ ਨੇ ਤਾਂ ਰਾਣੀ ਆ ਜਿਹੜੀ ਉਹ ਆਪਣੀ ਮਾਂ ਕੋਲ ਰਹਿਣ ਆ ਜਾਂਦੀ ਆ। ਆਪਣੇ ਸੱਸ ਸਹੁਰੇ ਨੂੰ ਕਹਿੰਦੀ ਆ ਕਿ ਮੇਰੀ ਮਾਂ ਇਕੱਲੀ ਰਹਿੰਦੀ ਆ, ਮੈਂ ਆਪਣੀ ਮਾਂ ਕੋਲ ਰਹੂੰਗੀ, ਵੀ ਮੇਰੇ ਪਾਪਾ ਦੀ ਮੌਤ ਨੂੰ ਥੋੜਾ ਟਾਈਮ ਹੀ ਹੋਇਆ। ਉਸ ਤੋਂ ਬਾਅਦ ਰਾਣੀ ਆਪਣੀ ਮਾਂ ਕੋਲ ਜਿੰਨੇ ਗਹਿਣੇ ਹੁੰਦੇ ਆ ਜਾਂ ਕੈਸ਼ ਹੁੰਦਾ, ਉਹਨੂੰ ਕਹਿ ਦਿੰਦੀ ਆ ਕਿ ਮੰਮਾ, ਤੁਸੀਂ ਇਹ ਮੈਨੂੰ ਦੇ ਦਿਓ, ਵੀ ਆਪਾਂ ਲੋਕਰ ਦੇ ਵਿੱਚ ਰੱਖ ਦਿੰਨੇ ਆ, ਕਿ ਆਪਾਂ ਇਕੱਲੀਆਂ ਰਹਿਣੀਆਂ ਹਨਾ, ਕਈ ਵਾਰੀ ਚੋਰੀ ਦਾ ਕੋਈ ਪਤਾ ਨਹੀਂ ਹੁੰਦਾਗਾ। ਉਹਦੀ ਮਾਂ ਆਪਣੇ ਗਹਿਣੇ ਤੇ ਕੈਸ਼ ਆਪਣੀ ਧੀ ਨੂੰ ਫੜਾ ਦਿੰਦੀ ਆ ਤੇ ਉਹ ਲੋਕਰ ਦੇ ਵਿੱਚ ਰੱਖ ਦਿੰਦੀ ਆ। ਉਸ ਤੋਂ ਬਾਅਦ ਉਹਦੀ ਧੀ ਉਹਨੂੰ ਕਹਿੰਦੀ ਆ ਕਿ ਮਾਂ, ਮੇਰੇ ਬੱਚੇ ਆ ਜਿਹੜੇ ਵੱਡੇ ਹੋ ਗਏ ਤੇ ਉਹਨਾਂ ਦੀ ਪੜ੍ਹਾਈ ਦਾ ਖਰਚਾ ਵੀ ਜਿਹੜਾ ਬਹੁਤ ਵੱਧ ਗਿਆ, ਵੀ ਮੈਂ ਆਪਣੇ ਬੱਚਿਆਂ ਨੂੰ ਹੋਰ ਸਕੂਲ ਦੇ ਵਿੱਚ ਲਾਉਣਾ ਚਾਹੁੰਦੀ ਆ, ਵੀ ਮੇਰੀ ਜਠਾਣੀ ਦੇ ਬੱਚੇ ਆ ਜਿਹੜੇ ਉਹ ਵੱਡੇ ਕਨਵੈਂਟ ਸਕੂਲ ਦੇ ਵਿੱਚ ਪੜ੍ਹਦੇ ਆ ਤੇ ਮੇਰੇ ਆਮ ਸਕੂਲ 'ਚ ਪੜ੍ਹਦੇ ਆ, ਵੀ ਤੂੰ ਐਂ ਕਰ ਵੀ ਆਪਣਾ ਉੱਪਰਲਾ ਪੋਰਸ਼ਨ ਆ ਜਿਹੜਾ ਉਹ ਕਿਰਾਏ ਤੇ ਦੇ ਦੇ ਤੇ ਜਿਹੜਾ ਕਿਰਾਇਆ ਆਇਆ ਕਰੂ ਉਹ ਤੂੰ ਮੈਨੂੰ ਦੇ ਦੀ। ਗੁਰਮੇਲ ਕੌਰ ਆਪਣੀ ਧੀ ਦੇ ਆਖੇ ਲੱਗ ਕੇ ਉੱਪਰਲਾ ਪੋਰਸ਼ਨ ਕਿਰਾਏ ਤੇ ਦੇ ਦਿੰਦੀ ਆ ਤੇ ਉਹਦਾ ਜਿਹੜਾ ਵੀ ਕਿਰਾਇਆ ਆਉਂਦਾ ਆਪਣੀ ਧੀ ਨੂੰ ਦੇ ਦਿੰਦੀ ਆ। ਉਸ ਤੋਂ ਥੋੜੇ ਟਾਈਮ ਬਾਅਦ ਰਾਣੀ ਆਪਣੀ ਮਾਂ ਨੂੰ ਕਹਿੰਦੀ ਆ ਕਿ ਮੇਰੀ ਕੁੜੀ ਪਲੱਸ 2 ਦੇ ਵਿੱਚ ਹੋ ਗਈ, ਵੀ ਹੁਣ ਉਹਨੂੰ ਸਕੂਲ ਵੈਨ ਤੇ ਨਹੀਂ ਮੈਂ ਭੇਜਿਆ ਕਰਦੀ, ਤੂੰ ਉਹਨੂੰ ਸਕੂਟੀ ਲੈ ਦੇ। ਉਸ ਤੋਂ ਬਾਅਦ ਗੁਰਮੇਲ ਕੌਰ ਆਪਣੀ ਦੋਹਤੀ ਨੂੰ ਸਕੂਟੀ ਲੈ ਦਿੰਦੀ ਆ ਤੇ ਅਗਲੇ ਮਹੀਨੇ ਉਹਦੇ ਦੋਹਤੇ ਦਾ ਜਨਮ ਦਿਨ ਹੁੰਦਾ ਤੇ ਰਾਣੀ ਕਹਿੰਦੀ ਕਿ ਮਾਂ, ਤੇਰੇ ਦੋਹਤੇ ਦਾ ਜਨਮ ਦਿਨ ਆ, ਵੀ ਤੂੰ ਆਪਣੇ ਦੋਹਤੇ ਨੂੰ ਆਈਫੋਨ ਲੈ ਕੇ ਦੇ। ਗੁਰਮੇਲ ਕੌਰ ਆ ਜਿਹੜੀ ਆਪਣੀ ਧੀ ਦੇ ਜਾਲ ਵਿੱਚ ਪੂਰੀ ਤਰ੍ਹਾਂ ਫਸ ਚੁੱਕੀ ਸੀ। ਰਾਣੀ ਆ ਜਿਹੜੀ ਆਪਣੇ ਭਰਾ ਭਰਜਾਈ ਖਿਲਾਫ ਆਪਣੀ ਮਾਂ ਨੂੰ ਭੜਕਾਉਂਦੀ ਰਹਿੰਦੀ ਸੀ ਕਿ ਮਾਂ, ਉਹ ਤੈਨੂੰ ਸਿਰਫ ਪ੍ਰਾਪਰਟੀ ਕਰਕੇ ਲੈ ਕੇ ਜਾਣਾ ਚਾਹੁੰਦੇ ਸੀਗੇ, ਵੀ ਉਹਨਾਂ ਨੂੰ ਆਏਂ ਸੀ ਵੀ ਮੈਂ ਜਿਹੜੀ ਪ੍ਰਾਪਰਟੀ ਆ ਜਾਂ ਤੇਰੇ ਕੁਛ ਪੈਸੇ ਪੂਸੇ ਆ ਵੀ ਉਹ ਮੈਂ ਨਾ ਰੱਖ ਲਾਂ, ਵੀ ਤਾਂ ਹੀ ਉਹ ਤੈਨੂੰ ਲਾਲਚ ਦੇ ਵਿੱਚ ਲਿਜਾਣਾ ਚਾਹੁੰਦੇ ਸੀ, ਵੀ ਜੇ ਉਹਨਾਂ ਨੂੰ ਇੰਨੀ ਫਿਕਰ ਹੁੰਦਾ ਉਹ ਤੁਹਾਨੂੰ ਪਹਿਲਾਂ ਹੀ ਕਿਉਂ ਇਕੱਲਿਆਂ ਨੂੰ ਛੱਡਦੇ। ਭਾਵੇਂ ਕਿ ਗੁਰਮੇਲ ਕੌਰ ਨੂੰ ਇਹ ਚੰਗੀ ਤਰ੍ਹਾਂ ਪਤਾ ਸੀ ਵੀ ਮੇਰੇ ਪੁੱਤ ਨੂੰਹ ਦਾ ਸੁਭਾਅ ਇਦਾਂ ਦਾ ਨਹੀਂ, ਪਰ ਫਿਰ ਵੀ ਜਦੋਂ ਕੋਈ ਬੰਦਾ ਹਨਾ ਕਿਸੇ ਕੋਲ ਨੈਗੇਟਿਵ ਗੱਲਾਂ ਕਰੀ ਜਾਊ ਕਰੀ ਜਾਊ ਤਾਂ ਉਹਦੇ ਦਿਮਾਗ ਤੇ ਕਿਤੇ ਨਾ ਕਿਤੇ ਅਸਰ ਕਰਦੀਆਂ ਨੇ। ਗੁਰਮੇਲ ਕੌਰ ਦੇ ਮਨ 'ਚ ਵੀ ਇਹ ਵਹਿਮ ਪੈਦਾ ਹੋ ਗਿਆ ਸੀ ਵੀ ਮੇਰੇ ਪੁੱਤ ਨੂੰਹ ਮੈਨੂੰ ਸੱਚੀ ਪ੍ਰਾਪਰਟੀ ਤੇ ਪੈਸਿਆਂ ਤੇ ਗਹਿਣਿਆਂ ਕਰਕੇ ਲਿਜਾਣਾ ਚਾਹੁੰਦੇ ਸੀ। ਪ੍ਰਦੀਪ ਹਰ ਰੋਜ਼ ਆਪਣੀ ਮਾਂ ਨੂੰ ਫੋਨ ਕਰਦਾ ਤੇ ਉਹਦਾ ਹਾਲ ਚਾਲ ਪੁੱਛਦਾ ਰਹਿੰਦਾ ਸੀ। ਇੱਕ ਦਿਨ ਪ੍ਰਦੀਪ ਤੇ ਪ੍ਰੀਤ ਅਚਾਨਕ ਪਿੰਡ ਆ ਜਾਂਦੇ ਆ ਤੇ ਉਹ ਕਹਿੰਦੇ ਆ ਕਿ ਮੰਮੀ, ਅਸੀਂ ਇੱਕ ਮਹੀਨਾ ਰਹਿਣਾ ਇੱਥੇ, ਵੀ ਤੁਸੀਂ ਇਕੱਲੇ ਰਹਿੰਦੇ ਹੋ ਹਨਾ, ਸਾਡਾ ਜੀਅ ਨਹੀਂ ਕਰਦਾ ਤੁਹਾਨੂੰ ਇਕੱਲਿਆਂ ਨੂੰ ਛੱਡਣ ਦਾ, ਵੀ ਮੈਨੂੰ ਛੁੱਟੀ ਮਿਲੀ ਸੀ, ਵੀ ਇਸ ਲਈ ਮੈਂ ਪ੍ਰੀਤ ਨੂੰ ਕਿਹਾ ਕਿ ਆਪਾਂ ਮੰਮੀ ਕੋਲ ਚੱਲਦੇ ਆ। ਉਹਨਾਂ ਨੂੰ ਆਇਆਂ ਵੇਖ ਕੇ ਰਾਣੀ ਆ ਜਿਹੜੀ ਉਹ ਮੱਥੇ ਵੱਟ ਪਾ ਲੈਂਦੀ ਆ ਤੇ ਜਦੋਂ ਪ੍ਰਦੀਪ ਨੂੰ ਪਤਾ ਲੱਗਦਾ ਕਿ ਮੰਮੀ ਨੇ ਉੱਪਰਲਾ ਪੋਰਸ਼ਨ ਕਿਰਾਏ ਤੇ ਦੇਤਾ ਤੇ ਉਹ ਕਹਿੰਦਾ ਵੀ ਮੰਮੀ, ਤੁਹਾਨੂੰ ਕੀ ਲੋੜ ਸੀ ਕਿਰਾਏ ਤੇ ਦੇਣ ਦੀ, ਤੁਹਾਡੀ ਪੈਨਸ਼ਨ ਆਉਂਦੀ ਆ, ਵਧੀਆ ਆਪਣੇ ਕੋਲੇ ਪ੍ਰਾਪਰਟੀ ਆ, ਵੀ ਕੀ ਪਤਾ ਕਿਰਾਏਦਾਰ ਕਿਹੋ ਜਿਹੇ ਆ ਹਨਾ, ਵੀ ਨਾਲੇ ਕਿੰਨਾ ਕਿਰਾਇਆ ਲੈਂਦੇ ਹੋ। ਤਾਂ ਗੁਰਮੇਲ ਕੌਰ ਕਹਿੰਦੀ, ਪੁੱਤ ਵੀ ਆਪਣੀ ਰਾਣੀ ਦੇ ਬੱਚੇ ਆ ਜਿਹੜੇ ਵੱਡੇ ਹੋ ਗਏ, ਉਹਨਾਂ ਦਾ ਖਰਚਾ ਵੱਧ ਗਿਆ ਹਨਾ, ਵੀ ਉਹਨਾਂ ਦੀਆਂ ਫੀਸਾਂ ਵਗੈਰਾ ਭਰਨੀਆਂ ਪੈਂਦੀਆਂ, ਵੀ ਰਾਣੀ ਨੇ ਕਹਿ ਕੇ ਮੈਨੂੰ ਉਹ ਪੋਰਸ਼ਨ ਆ ਜਿਹੜਾ ਕਿਰਾਏ ਤੇ ਦਵਾਇਆ, ਵੀ ਜਿਹੜਾ ਕਿਰਾਇਆ ਮੈਂ ਉਹਨੂੰ ਦੇ ਦਿੰਨੀ ਆ। ਤਾਂ ਪ੍ਰਦੀਪ ਕਹਿੰਦਾ ਵੀ ਮਾਂ, ਤੈਨੂੰ ਕਿਰਾਏਦਾਰਾਂ ਤੇ ਭਰੋਸਾ ਹੈਗਾ ਗਾ, ਵੀ ਕੱਲ ਨੂੰ ਕਿਤੇ ਸਾਰੀ ਪ੍ਰਾਪਰਟੀ ਜਿਹੜੀ ਹਨਾ ਆਪਣੇ ਘਰੇ ਜਿਹੜਾ ਕੁਝ ਹੈਗਾ ਕਿਤੇ ਲੁੱਟ ਕੇ ਚਲੇ ਜਾਣ, ਵੀ ਨਾਲੇ ਕੋਈ ਨੁਕਸਾਨ ਪਹੁੰਚਾਉਣ। ਤਾਂ ਗੁਰਮੇਲ ਕੌਰ ਕਹਿੰਦੀ ਵੀ ਮੈਂ ਇੰਨੀ ਪਾਗਲ ਨਹੀਂ ਹੈਗੀ, ਕੀ ਤੈਨੂੰ ਐਂ ਲੱਗਦਾ ਵੀ ਤੇਰੀ ਮਾਂ ਨੂੰ ਕਿਸੇ ਦੁਨੀਆਦਾਰੀ ਦੀ ਅਕਲ ਹੀ ਹੈ ਨਹੀਂ? ਉਹ ਕਹਿੰਦਾ ਵੀ ਮੰਮੀ, ਮੇਰਾ ਮਤਲਬ ਇਹ ਨਹੀਂ ਸੀ।
ਤਾਂ ਰਾਣੀ ਕਹਿੰਦੀ ਵੀ ਹੋਰ ਕੀ ਮਤਲਬ ਸੀ ਵੀਰੇ ਤੇਰਾ? ਅਸਲ ਦੇ ਵਿੱਚ ਕਹਿੰਦੀ ਤੈਨੂੰ ਗੁੱਸਾ ਹੀ ਇਸ ਗੱਲ ਦਾ ਵੀ ਕਿਰਾਇਆ ਮੈਂ ਲੈਨੀ ਆ। ਉਹ ਕਹਿੰਦਾ ਵੀ ਮੈਨੂੰ ਤਾਂ ਪਤਾ ਹੀ ਨਹੀਂ ਵੀ ਕਿਰਾਇਆ ਤੂੰ ਲੈਨੀ ਆ, ਵੀ ਨਾਲੇ ਤੁਸੀਂ ਮੈਨੂੰ ਕਿਹੜਾ ਦੱਸਿਆ ਵੀ ਕਿਰਾਏ ਤੇ ਦਿੱਤਾ, ਵੀ ਤੁਸੀਂ ਐਵੇਂ ਗੱਲ ਦਾ ਨਾ ਬਤੰਗੜ ਨਾ ਬਣਾਇਆ ਕਰੋ। ਇੱਕ ਮਹੀਨਾ ਉਹ ਰਹਿੰਦੇ ਆ ਤੇ ਇੱਕ ਮਹੀਨੇ ਦੇ ਵਿੱਚ ਰਾਣੀ ਆ ਜਿਹੜੀ ਉਹ ਆਪਣੇ ਭਰਾ ਭਰਜਾਈ ਦੇ ਖਿਲਾਫ ਆਪਣੀ ਮਾਂ ਨੂੰ ਹੋਰ ਭੜਕਾਉਂਦੀ ਰਹਿੰਦੀ ਆ। ਪ੍ਰੀਤ ਵੀ ਆਪਣੀ ਨਣਦ ਦੀਆਂ ਹਰਕਤਾਂ ਜਿਹੜੀਆਂ ਵੇਖ ਲੈਂਦੀ ਆ। ਉਹ ਵੇਖਦੀ ਆ ਕਿ ਇਹ ਜਦੋਂ ਤਾਂ ਕੰਮ ਕਰਨਾ ਹੁੰਦਾ ਰਸੋਈ ਦੇ ਵਿੱਚ ਉਦੋਂ ਤਾਂ ਆ ਕੇ ਨਹੀਂ ਖੜਦੀ, ਤੇ ਜਦੋਂ ਖਾਣਾ ਪੀਣਾ ਹੁੰਦਾ ਉਦੋਂ ਸਭ ਤੋਂ ਪਹਿਲਾਂ ਆਉਂਦੀ ਆ ਤੇ ਗੱਲ-ਗੱਲ ਤੇ ਵੀ ਮੇਰਾ ਸ਼ਰੀਕਾ ਕਰਦੀ ਆ। ਇੱਕ ਦਿਨ ਪ੍ਰੀਤ ਦਾ ਬੇਟਾ ਰੋ ਰਿਹਾ ਸੀ, ਉਹ ਨਾ ਬਹੁਤ ਛੋਟਾ ਸੀਗਾ ਤੇ ਉਹ ਦੁੱਧ ਪੀਂਦਾ ਸੀਗਾ। ਜਿਹੜਾ ਫਰਿੱਜ ਦੇ ਵਿੱਚ ਦੁੱਧ ਸੀ ਉਹ ਪ੍ਰੀਤ ਨੇ ਆਪਣੇ ਬੱਚੇ ਨੂੰ ਗਰਮ ਕਰਕੇ ਪਿਲਾਤਾ। ਉਸ ਤੋਂ ਬਾਅਦ ਰਾਣੀ ਦੇ ਬੱਚੇ ਜਦੋਂ ਸਕੂਲੋਂ ਆਏ ਤਾਂ ਉਹ ਚਾਹ ਮੰਗਦੇ ਸੀ, ਤਾਂ ਰਾਣੀ ਆਪਣੀ ਭਾਬੀ ਪ੍ਰੀਤ ਨੂੰ ਕਹਿੰਦੀ ਹੈ ਕਿ ਭਾਬੀ ਜੀ ਚਾਹ ਬਣਾ ਦਿਓ। ਪ੍ਰੀਤ ਕਹਿੰਦੀ ਵੀ ਦੀਦੀ ਦੁੱਧ ਹੈ ਨਹੀਂ, ਵੀ ਜਿਹੜਾ ਦੁੱਧ ਸੀਗਾ ਵੀ ਮੈਂ ਨੂਰ ਨੂੰ ਪਿਲਾਤਾ, ਵੀ ਉਹ ਜ਼ਿਆਦਾ ਰੋਂਦਾ ਸੀਗਾ। ਤੇ ਇਸ ਗੱਲ ਤੇ ਰਾਣੀ ਨੇ ਬਹੁਤ ਹੰਗਾਮਾ ਕੀਤਾ ਕਿ ਦੇਖ ਲਾ ਮਾਂ, ਜਿੱਦਣ ਦੇ ਇਹ ਆਏ ਆ ਮੇਰੇ ਜਵਾਕਾਂ ਵਾਸਤੇ ਤਾਂ ਇਸ ਘਰ ਵਿੱਚ ਕੁਛ ਬਚਦਾ ਹੀ ਨਹੀਂ ਹੈਗਾ। ਅੱਛਾ ਇਹਨੂੰ ਆਪਦਾ ਪੁੱਤ ਤਾਂ ਪਿਆਰਾ ਹੋ ਗਿਆ ਤੇ ਮੇਰੇ ਜਵਾਕ ਬਗਾਨੇ ਹੋ ਗਏ। ਤਾਂ ਪ੍ਰੀਤ ਕਹਿੰਦੀ ਵੀ ਦੀਦੀ ਤੁਸੀਂ ਨਿੱਕੀ ਜਿਹੀ ਗੱਲ ਦਾ ਐਡਾ ਕਿਉਂ ਇਸ਼ੂ ਬਣਾਉਣੇ ਹੋ, ਵੀ ਦੁੱਧ ਅੱਜ ਘੱਟ ਸੀ ਹਨਾ, ਉਹ ਦੁੱਧ ਲੱਗ ਗਿਆ। ਆਪਣੀ ਭੈਣ ਦੀਆਂ ਇਹ ਹਰਕਤਾਂ ਵੇਖ ਕੇ ਪ੍ਰਦੀਪ ਨੂੰ ਵੀ ਗੁੱਸਾ ਆ ਜਾਂਦਾ ਤੇ ਉਹ ਕਹਿੰਦਾ ਵੀ ਦੀਦੀ ਤੁਸੀਂ ਹਰ ਵਕਤ ਨੈਗੇਟਿਵ ਗੱਲਾਂ ਹੀ ਕਿਉਂ ਕਰਦੇ ਹੋ, ਵੀ ਜੇ ਜਵਾਕ ਨੇ ਦੁੱਧ ਪੀ ਲਿਆ ਫਿਰ ਕੀ ਗੱਲ ਆ, ਵੀ ਤੁਹਾਡੇ ਬੱਚੇ ਤਾਂ ਵੱਡੇ ਆ, ਕੁਛ ਹੋਰ ਵੀ ਖਾ ਲੈਣਗੇ, ਵੀ ਉਹ ਤਾਂ ਇਕੱਲੇ ਦੁੱਧ ਤੇ ਆ ਹਨਾ, ਵੀ ਉਹਨੇ ਸੌਣਾ ਸੀ ਤੇ ਦੁੱਧ ਵੀ ਅੱਜ ਉਹ ਜ਼ਿਆਦਾ ਪੀ ਗਿਆ, ਵੀ ਅੱਜ ਉਹਨੂੰ ਨੀਂਦ ਨਹੀਂ ਆਈ, ਉਹਨੇ ਦੋ ਸ਼ੀਸ਼ੀਆਂ ਦੁੱਧ ਦੀਆਂ ਪੀ ਲਈਆਂ। ਚਲੋ ਇਸ ਗੱਲ ਤੇ ਕਾਫੀ ਬਹਿਸ ਹੁੰਦੀ ਆ ਤੇ ਪ੍ਰਦੀਪ ਪ੍ਰੀਤ ਨੂੰ ਕਹਿੰਦਾ ਪ੍ਰੀਤ ਸਮਾਨ ਪੈਕ ਕਰ ਵੀ ਚੱਲ ਆਪਾਂ ਚੱਲਦੇ ਆ ਇੱਥੇ, ਸ਼ਾਇਦ ਆਪਣਾ ਆਉਣਾ ਇੱਥੇ ਕਿਸੇ ਨੂੰ ਪਸੰਦ ਨਹੀਂ ਆਇਆ। ਰਾਣੀ ਆਪਣੀ ਮਾਂ ਨੂੰ ਕਹਿੰਦੀ ਵੀ ਇਹ ਜ਼ਿੰਮੇਵਾਰੀਆਂ ਤੋਂ ਭੱਜਦੇ ਜਾਂਦੇ ਆ, ਵੀ ਇਹ ਤਾਂ ਵੈਸੇ ਹੀ ਆਏ ਸੀਗੇ, ਫਾਰਮੈਲਿਟੀ ਕਰਨ ਆਏ ਸੀ, ਵੀ ਇਹਨਾਂ ਨੇ ਲੜ ਕੇ ਜਾਣਾ ਸੀਗਾ, ਦੇਖ ਇਹਨਾਂ ਨੂੰ ਮੇਰਾ ਸ਼ਰੀਕਾ ਗਾ। ਤੇ ਗੁਰਮੇਲ ਕੌਰ ਆਪਣੇ ਪੁੱਤ ਨੂੰ ਉਹਨੂੰ ਇੱਕ ਵਾਰ ਵੀ ਨਹੀਂ ਕਹਿੰਦੀ ਵੀ ਤੁਸੀਂ ਇਸ ਤਰ੍ਹਾਂ ਨਾ ਜਾਓ। ਪ੍ਰਦੀਪ ਤੇ ਪ੍ਰੀਤ ਆ ਜਿਹੜੇ ਉਹ ਚਲੇ ਜਾਂਦੇ ਆ। ਉਸ ਤੋਂ ਬਾਅਦ ਨਾ ਤਾਂ ਰਾਣੀ ਤੇ ਨਾ ਗੁਰਮੇਲ ਦੋਨਾਂ ਨੂੰ ਫੋਨ ਨਹੀਂ ਕਰਦੇ ਤੇ ਪ੍ਰਦੀਪ ਨੂੰ ਵੀ ਗੁੱਸਾ ਸੀ, ਉਹਨੇ ਵੀ ਕਦੇ ਆਪਣੀ ਮਾਂ ਨੂੰ ਜਾਂ ਭੈਣ ਨੂੰ ਫੋਨ ਨਾ ਕੀਤਾ। 6 ਮਹੀਨੇ ਲੰਘੇ ਤਾਂ ਇੱਕ ਦਿਨ ਗੁਰਮੇਲ ਕੌਰ ਦੇ ਪੇਟ ਦੇ ਵਿੱਚ ਬਹੁਤ ਜ਼ਿਆਦਾ ਦਰਦ ਉੱਠ ਖੜਿਆ ਤੇ ਉਹਦੀ ਧੀ ਆ ਜਿਹੜੀ ਉਹਨੂੰ ਪਿੰਡ ਦੇ ਹੀ ਡਾਕਟਰ ਕੋਲ ਲੈ ਜਾਂਦੀ ਆ। ਡਾਕਟਰ ਇੱਕ ਵਾਰ ਤਾਂ ਦਵਾਈ ਦੇ ਦਿੰਦਾ, ਪਰ ਉਹਨਾਂ ਨੂੰ ਕਹਿੰਦਾ ਕਿ ਤੁਸੀਂ ਇਹਨਾਂ ਨੂੰ ਵੱਡੇ ਹਸਪਤਾਲ ਦੇ ਵਿੱਚ ਦਿਖਾਓ, ਵੀ ਮੈਨੂੰ ਕੋਈ ਹੋਰ ਪ੍ਰੋਬਲਮ ਲੱਗਦੀ ਆ। ਤਾਂ ਰਾਣੀ ਸੋਚਦੀ ਆ ਵੀ ਜੇ ਹੁਣ ਮੈਂ ਵੱਡੇ ਹਸਪਤਾਲ 'ਚ ਲੈ ਕੇ ਜਾਊਂਗੀ ਤਾਂ ਪਤਾ ਨਹੀਂ ਕਿੰਨੇ ਕੁ ਪੈਸੇ ਲੱਗਣਗੇ, ਕਿਉਂਕਿ ਉਹ ਪੂਰੀ ਲਾਲਚੀ ਔਰਤ ਸੀ ਤੇ ਉਹਨੂੰ ਇਹ ਸੀ ਵੀ ਹੁਣ ਮੈਂ ਪੈਸੇ ਕਿੱਥੋਂ ਲਾਉਂਗੀ, ਕਿਉਂਕਿ ਮਾਂ ਦਾ ਜਿਹੜਾ ਪੈਨਸ਼ਨ ਸੀ ਜਾਂ ਕੋਈ ਕਿਰਾਇਆ ਆਉਂਦਾ ਸੀ ਉਹ ਤਾਂ ਨਾਲ ਦੀ ਨਾਲ ਖਰਚੀ ਜਾਂਦੀ ਸੀ, ਬਹੁਤ ਖਰਚੀਲੀ ਸੀ ਉਹ। ਤੇ ਹੁਣ ਉਹਨੂੰ ਲੱਗਿਆ ਵੀ ਮੈਂ ਪੈਸੇ ਕਿਵੇਂ ਲਾਉਂਗੀ। ਉਹ ਨਾ ਦਵਾਈ ਦਵਾ ਕੇ ਆਪਣੀ ਮਾਂ ਨੂੰ ਘਰੇ ਛੱਡ ਦਿੰਦੀ ਆ ਤੇ ਕਹਿ ਦਿੰਦੀ ਆ ਕਿ ਮਾਂ ਸਾਡੇ ਚਾਚੇ ਦੀ ਕੁੜੀ ਦਾ ਵਿਆਹ ਗਾ, ਵੀ ਮੈਂ ਤਾਂ ਵਿਆਹ ਤੇ ਜਾਣਾ ਤੇ ਇਸ ਕਰਕੇ ਵੀ ਮੈਂ ਸਹੁਰੇ ਚੱਲੀ ਆ। ਤਾਂ ਉਹਦੀ ਮਾਂ ਕਹਿੰਦੀ ਪੁੱਤ ਮੇਰੀ ਤਾਂ ਦਰਦ ਨਾਲ ਬੁਰੀ ਹਾਲਤ ਆ ਹਨਾ, ਵੀ ਤੂੰ ਮੈਨੂੰ ਇਸ ਹਾਲਤ ਦੇ ਵਿੱਚ ਛੱਡ ਕੇ ਚੱਲੀ ਹੈਗੀ ਤੇ ਵੀ ਤੂੰ ਵਿਆਹ ਇੱਥੋਂ ਹੀ ਚਲੀ ਜਾਈਂ, ਵੀ ਨਾਲੇ ਤੇਰੇ ਸਹੁਰੇ ਨੇੜੇ ਤਾਂ ਹੈਗੇ ਆ। ਉਹ ਕਹਿੰਦੀ ਵੀ ਮਾਂ, ਮੇਰਾ ਸ਼ਰੀਕਾ ਕਬੀਲਾ ਗਾ, ਉੱਥੇ ਉਹ ਗੁੱਸਾ ਕਰਨਗੇ। ਤੇ ਉਹ ਕਹਿੰਦੀ ਵੀ ਫਿਰ ਮੇਰੇ ਇੰਨਾ ਦਰਦ ਹੋ ਰਿਹਾ ਤੇ ਮੈਨੂੰ ਮੇਰੀ ਸੰਭਾਲ ਕੌਣ ਕਰੂ? ਕਹਿੰਦੀ ਤੇਰੇ ਪੁੱਤ ਨੂੰਹ ਦਾ ਫਰਜ਼ ਬਣਦਾ ਤੇਰੀ ਸੰਭਾਲ ਕਰਨ ਦਾ। ਪੁੱਤ ਨੂੰਹਾਂ ਨੂੰ ਹੋਰ ਕੀ ਆਪਾਂ ਕਰਨਾ ਹੁੰਦਾਗਾ, ਹੋਰ ਕਿਹੜਾ ਆਪਾਂ ਰਗੜ ਕੇ ਜ਼ਖਮ ਤੇ ਲਾਉਣਾ ਹੁੰਦਾ? ਔਖੇ ਸੌਖੇ ਵੇਲੇ ਪੁੱਤ ਨੂੰਹਾਂ ਦਾ ਪਤਾ ਲੱਗਦਾ। ਉਹ ਕਹਿੰਦੀ ਵੀ ਚੱਲ ਮੈਨੂੰ ਤੂੰ ਪ੍ਰਦੀਪ ਦਾ ਫੋਨ ਲਾ ਕੇ ਦੇ, ਤੇ ਪ੍ਰਦੀਪ ਨੂੰ ਫੋਨ ਲਾ ਕੇ ਦੇ ਦਿੰਦੀ ਆ ਰਾਣੀ। ਤੇ ਗੁਰਮੇਲ ਕੌਰ ਆਪਣੇ ਪੁੱਤ ਨੂੰ ਕਹਿੰਦੀ ਆ ਕਿ ਵੀ ਮੇਰੇ ਪੇਟ ਦੇ ਵਿੱਚ ਬਹੁਤ ਜ਼ਿਆਦਾ ਦਰਦ ਹੈਗਾ, ਵੀ ਮੈਨੂੰ ਡਾਕਟਰ ਦੇ ਲੈ ਕੇ ਜਾਣਾਗਾ। ਤਾਂ ਪ੍ਰਦੀਪ ਕਹਿੰਦਾ ਵੀ ਹੁਣ ਰਾਣੀ ਲੈ ਜੇ ਤੈਨੂੰ, ਵੀ ਉਦੋਂ ਤਾਂ ਰਾਣੀ ਸਾਡਾ ਸ਼ਰੀਕਾ ਕਰਦੀ ਸੀਗੀ। ਤੇ ਅੱਗੋਂ ਰਾਣੀ ਜਿਹੜੀ ਕੋਲ ਹੀ ਖੜੀ ਹੁੰਦੀ ਆ ਤੇ ਫੋਨ ਹੈਂਡ ਫ੍ਰੀ ਹੁੰਦਾ, ਉਹਨੂੰ ਸੁਣ ਜਾਂਦਾ। ਉਹ ਕਹਿੰਦੀ ਤੈਨੂੰ ਪਤਾ ਮਾਂ ਪਿਓ ਦੀ ਸੰਭਾਲਣ ਦੀ ਜ਼ਿੰਮੇਵਾਰੀ ਪੁੱਤ ਨੂੰਹ ਦੀ ਹੁੰਦੀ ਆ, ਤੁਸੀਂ ਪੱਲਾ ਛੁਡਾ ਕੇ ਇੱਥੇ ਬੈਠੇ ਹੋ, ਮੈਂ ਕਿਵੇਂ ਲੈ ਕੇ ਜਾਵਾਂ, ਮੈਂ ਆਪਦੇ ਸਹੁਰੇ ਨਹੀਂ ਜਾਣਾ। ਉਹ ਕਹਿੰਦਾ ਫਿਰ ਸਹੁਰੇ ਤੂੰ ਉਦੋਂ ਦੀ ਨਾ ਗਈ, ਉਦੋਂ ਦੀ ਤਾਂ ਤੂੰ ਮਾਂ ਕੋਲ ਬੈਠੀ ਸੀ, ਹੁਣ ਮੈਨੂੰ ਪਤਾ ਤੈਨੂੰ ਆਏਂ ਆ ਵੀ ਪੈਸੇ ਲੱਗਣਗੇ। ਜਦੋਂ ਤਾਂ ਕੋਈ ਅਧਿਕਾਰ ਦੀ ਗੱਲ ਹੁੰਦੀ ਆ ਉਦੋਂ ਤਾਂ ਤੂੰ ਕਹਿ ਦਿੰਨੀ ਆ ਵੀ ਮੇਰਾ ਬਰਾਬਰ ਦਾ ਹੱਕ ਆ, ਫਿਰ ਹੁਣ ਤੂੰ ਮਾਂ ਨੂੰ ਸਾਂਭ। ਇਸ ਤਰ੍ਹਾਂ ਭੈਣ ਭਰਾਵਾਂ ਨੂੰ ਬਹਿਸ ਕਰਦਿਆਂ ਸੁਣ ਕੇ ਗੁਰਮੇਲ ਆ ਜਿਹੜੀ ਉਹ ਰੋਣ ਲੱਗ ਜਾਂਦੀ ਆ। ਉਹ ਕਹਿੰਦੀ ਵੀ ਤੁਸੀਂ ਪਹਿਲਾਂ ਲੜ ਲਓ, ਮੈਂ ਐਂ ਤੁਹਾਡਾ ਪਿਓ ਤੁਰ ਗਿਆ ਤੇ ਹੁਣ ਮੈਂ ਤੁਰ ਜੂੰਗੀ, ਕਹਿੰਦੀ ਮਗਰੋਂ ਤੁਸੀਂ ਲੜੀ ਜਾਇਓ। ਚਲੋ ਪ੍ਰਦੀਪ ਨੂੰ ਆਪਣੀ ਗੱਲ ਵੀ ਵਧੀਆ ਨਹੀਂ ਲੱਗਦੀ ਵੀ ਮੈਂ ਇਸ ਤਰ੍ਹਾਂ ਨਹੀਂ ਬੋਲਣਾ ਸੀ। ਉਹ ਆਪਦੀ ਮਾਂ ਨੂੰ ਕਹਿੰਦਾ ਕੋਈ ਗੱਲ ਨਹੀਂ ਮਾਂ, ਮੈਂ ਤੇ ਪ੍ਰੀਤ ਆ ਜਾਂਗੇ, ਵੀ ਤੂੰ ਇੰਨੇ ਦਵਾਈ ਲੈ। ਚਲੋ 3-4 ਦਿਨਾਂ ਤੋਂ ਪ੍ਰਦੀਪ ਤੇ ਪ੍ਰੀਤ ਆ ਜਿਹੜੇ ਉਹ ਗੁਰਮੇਲ ਕੌਰ ਕੋਲ ਆ ਜਾਂਦੇ ਆ ਤੇ ਜਦੋਂ ਪ੍ਰਦੀਪ ਨੂੰ ਹਸਪਤਾਲ ਲੈ ਕੇ ਜਾਂਦਾ ਤਾਂ ਡਾਕਟਰ ਦੱਸਦੇ ਆ ਕਿ ਇਹਨਾਂ ਦੇ ਪੇਟ ਦੇ ਵਿੱਚ ਰਸੌਲੀ ਆ ਤੇ ਉਹਦਾ ਤੁਰੰਤ ਆਪਰੇਸ਼ਨ ਕਰਨਾ ਪਊਗਾ। ਤੇ ਫਿਰ ਪ੍ਰਦੀਪ ਆਪਣੀ ਮਾਂ ਨੂੰ ਕਹਿੰਦਾ ਵੀ ਮਾਂ, ਹੁਣ ਤੇਰੀ ਧੀ ਕਿੱਧਰ ਗਈ? ਉਸ ਦਿਨ ਤਾਂ ਤੂੰ ਆਪਣੀ ਧੀ ਕਰਕੇ ਆਪਣੀ ਨੂੰਹ ਨੂੰ ਤੇ ਮੈਨੂੰ ਸੌ ਕੁਛ ਸੁਣਾਉਂਦੀ ਸੀ, ਵੀ ਹੁਣ ਤੇਰੀ ਧੀ ਦਾ ਫਰਜ਼ ਨਹੀਂ ਬਣਦਾ? ਜੇ ਤੇਰੀ ਧੀ ਪ੍ਰਾਪਰਟੀ ਦੇ ਵਿੱਚੋਂ ਅੱਧ ਮੰਗਦੀ ਆ, ਹਰੇਕ ਚੀਜ਼ ਤੇ ਆਪਣਾ ਹੱਕ ਜਤਾਉਂਦੀ ਆ, ਫਿਰ ਸਾਂਭਣ ਵੇਲੇ ਤੇ ਪੈਸੇ ਲਾਉਣ ਵੇਲੇ ਕਿਉਂ ਨਹੀਂ ਉਹ ਹੱਕ ਜਤਾਉਂਦੀ? ਵੀ ਹੱਕ ਸਾਰੇ ਉਹਦੇ ਤੇ ਫਰਜ਼ ਮੇਰੇ, ਵੀ ਤੈਨੂੰ ਘੱਟੋ ਘੱਟ ਇਹ ਸੋਚਣਾ ਚਾਹੀਦਾ ਸੀ। ਉਹ ਕਹਿੰਦੀ ਵੀ ਪੁੱਤ, ਮੈਂ ਨਾ ਇਹ ਗੱਲ ਪੂਰੀ ਚੰਗੀ ਤਰ੍ਹਾਂ ਸਮਝ ਗਈ ਆ। ਕਹਿੰਦੀ ਉਹਨੇ ਮੇਰੇ ਦਿਮਾਗ ਤੇ ਪਰਦਾ ਪਾਤਾ ਸੀ। ਕਹਿੰਦੀ ਉਹਨੇ ਤਾਂ ਇਹ ਮੈਨੂੰ ਇੱਥੋਂ ਤੱਕ ਕਿਹਾ ਸੀ ਕਿ ਡੈਡੀ ਦਾ ਵੀਰੇ ਨੇ ਚੰਗੀ ਤਰ੍ਹਾਂ ਇਲਾਜ ਨਹੀਂ ਕਰਵਾਇਆ, ਇਸੇ ਕਰਕੇ ਡੈਡੀ ਦੀ ਮੌਤ ਹੋ ਗਈ। ਕਹਿੰਦੀ ਮੈਨੂੰ ਵੀ ਇਸ ਗੱਲ ਦਾ ਗੁੱਸਾ ਆ ਗਿਆ ਸੀ ਵੀ ਸ਼ਾਇਦ ਤੂੰ ਚੰਗੇ ਹਸਪਤਾਲ ਨਹੀਂ ਲੈ ਕੇ ਗਿਆ ਸੀ ਆਪਣੇ ਪਿਓ ਨੂੰ। ਤਾਂ ਪ੍ਰਦੀਪ ਸੁਣ ਕੇ ਹੈਰਾਨ ਰਹਿ ਜਾਂਦਾ ਵੀ ਮੇਰੀ ਨਾਲ ਦੀ ਜੰਮੀ ਭੈਣ ਪੈਸਿਆਂ ਦੇ ਲਾਲਚ ਕਰਕੇ ਮੇਰੇ ਹੀ ਖਿਲਾਫ ਮੇਰੀ ਮਾਂ ਨੂੰ ਭੜਕਾਈ ਜਾਂਦੀ ਆ। ਚੱਲ ਉਹ ਕਹਿੰਦਾ ਵੀ ਹਸਪਤਾਲ ਦੇ ਵਿੱਚ ਇਹ ਗੱਲਾਂ ਕਰਨ ਦਾ ਸਮਾਂ ਨਹੀਂ ਹੈਗਾ। ਉਹ ਡਾਕਟਰ ਨਾਲ ਗੱਲ ਕਰਕੇ ਆਪਣੀ ਮਾਂ ਦਾ ਆਪਰੇਸ਼ਨ ਕਰਵਾ ਦਿੰਦਾ ਤੇ ਆਪਰੇਸ਼ਨ ਤੇ 50,000 ਰੁਪਈਆ ਖਰਚ ਆਉਂਦਾ। ਫਿਰ ਉਸ ਤੋਂ ਬਾਅਦ ਜਦੋਂ ਛੁੱਟੀ ਮਿਲਦੀ ਆ ਤਾਂ ਪ੍ਰੀਤ ਤੇ ਪ੍ਰਦੀਪ ਆਪਣੀ ਮਾਂ ਨੂੰ ਲੈ ਕੇ ਘਰ ਆ ਜਾਂਦੇ ਆ। ਇੱਕ ਮਹੀਨਾ ਉਹ ਰਹਿੰਦੇ ਆ ਤੇ ਉਸ ਤੋਂ ਬਾਅਦ ਪ੍ਰਦੀਪ ਕਹਿੰਦਾ ਵੀ ਮਾਂ, ਮੇਰੀ ਛੁੱਟੀ ਹੁਣ ਖਤਮ ਹੋ ਗਈ ਤੇ ਹੁਣ ਵੀ ਤੈਨੂੰ ਸਾਡੇ ਨਾਲ ਹੀ ਚੱਲਣਾ ਪਊਗਾ। ਗੁਰਮੇਲ ਕੌਰ ਕਹਿੰਦੀ ਪੁੱਤ ਵੀ ਮੈਂ ਤੁਹਾਡੇ ਨਾਲ ਹੀ ਜਾਊਂਗੀ, ਹੁਣ ਮੇਰਾ ਇੱਥੇ ਕੀ ਆ। ਤਾਂ ਰਾਣੀ ਆਪਣੀ ਮਾਂ ਦਾ ਪਤਾ ਲੈਣ ਆਉਂਦੀ ਆ ਤੇ ਜਦੋਂ ਉਹ ਆਉਂਦੀ ਆ ਤੇ ਆਪਣੀ ਮਾਂ ਨੂੰ ਕਹਿੰਦੀ ਆ ਮਾਂ ਤੂੰ ਕਿਵੇਂ ਆ? ਤਾਂ ਗੁਰਮੇਲ ਕੌਰ ਆਪਣੀ ਧੀ ਦੇ ਗਲ ਪੈ ਜਾਂਦੀ ਆ ਤੇ ਉਹਨੂੰ ਕਹਿੰਦੀ ਵੀ ਅੱਜ ਤੈਨੂੰ ਮਾਂ ਦੀ ਯਾਦ ਆ ਗਈ।
ਤੈਨੂੰ ਇੱਕ ਮਹੀਨਾ ਹੋ ਗਿਆ ਗਈ ਨੂੰ ਤੇ ਤੂੰ ਮੈਨੂੰ ਇਸ ਹਾਲਤ ਦੇ ਵਿੱਚ ਛੱਡ ਕੇ ਗਈ ਸੀ, ਤੂੰ ਕਦੇ ਮੇਰਾ ਹਾਲ ਚਾਲ ਪੁੱਛਿਆ? ਕਹਿੰਦੀ ਲੈ ਮੈਂ ਵੀਰੇ ਨੂੰ ਪੁੱਛ ਤਾਂ ਲੈਂਦੀ ਸੀ ਫੋਨ ਕਰਕੇ। ਉਹ ਕਹਿੰਦੀ ਤੂੰ ਫੋਨ ਕਰਕੇ ਪੁੱਛਿਆ ਤੇ ਤੇਰੇ ਵੀਰੇ ਨੇ ਦੱਸਿਆ ਵੀ ਮੇਰਾ ਆਪਰੇਸ਼ਨ ਹੋਇਆ, ਤੇਰਾ ਫਰਜ਼ ਨਹੀਂ ਬਣਦਾ ਸੀ ਆਉਣ ਦਾ? ਕਿਰਾਇਆ ਲੈਣ ਤਾਂ ਤੂੰ ਉਹਦੀ ਆ ਜਾਂਦੀ ਸੀ। ਕਹਿੰਦੀ ਚੱਲ ਮਾਂ, ਜੇ ਤੂੰ ਮੈਨੂੰ 4 ਮਹੀਨਿਆਂ ਦਾ ਕਿਰਾਇਆ ਦੇ ਤਾਂ ਫਿਰ ਤੂੰ ਸੁਣਾਉਣੀ ਕਿਉਂ ਆ? ਹਰੇਕ ਮਾਂ ਪਿਓ ਹੀ ਆਪਦੀਆਂ ਧੀਆਂ ਪੁੱਤਾਂ ਨੂੰ ਦਿੰਦੇ ਨੇ, ਤੁਸੀਂ ਕੋਈ ਲਹਿਦਾ ਤਾਂ ਨਹੀਂ ਦਿੰਦੇ। ਮੇਰੀ ਜਠਾਣੀ ਦੇ ਮਾਂ ਪਿਓ ਤਾਂ ਮੇਰੀ ਜਠਾਣੀ ਨੂੰ ਇੰਨਾ ਦਿੰਦੇ ਆ। ਉਹ ਕਹਿੰਦੀ ਫਿਰ ਤੇਰੀ ਜਠਾਣੀ ਵੀ ਉਹਨਾਂ ਨੂੰ ਕਰਦੀ ਹੋਊਗੀ ਵੀ ਜਦੋਂ ਤਾਂ ਹੱਕਾਂ ਦੀ ਗੱਲ ਆਉਂਦੀ ਆ ਉਦੋਂ ਤਾਂ ਤੂੰ ਮੂਹਰੇ ਹੋ ਜਾਂਦੀ ਆ ਤੇ ਜਦੋਂ ਫਰਜ਼ਾਂ ਦੀ ਗੱਲ ਆਉਂਦੀ ਆ ਉਦੋਂ ਤੂੰ ਪ੍ਰਦੀਪ ਦਾ ਨਾਂ ਲੈ ਦਿੰਦੀ ਆ। ਮੈਂ ਹੀ ਕਮਲੀ ਸੀ ਜਿਹੜੀ ਤੇਰੇ ਪਿੱਛੇ ਲੱਗ ਕੇ ਆਪਣੇ ਪੁੱਤ ਨੂੰ ਨਾ ਵਿਗਾੜ ਚੱਲੀ ਸੀ। ਜਦੋਂ ਤੇਰੇ ਪਿਓ ਦੇ ਸੱਟ ਵੱਜੀ ਉਦੋਂ ਨਹੀਂ ਤੂੰ ਸਾਡੇ ਕੋਲ ਖੜੀ, ਉਦੋਂ ਵੀ ਇਹ ਸਾਨੂੰ ਲੈ ਕੇ ਗਏ। ਚੰਗੇ ਆ ਚਾਹੇ ਮਾੜੇ ਆ, ਮੇਰੇ ਨੂੰਹ ਪੁੱਤ ਆ, ਸਾਡੇ ਦੁੱਖ ਦੇ ਸੁੱਖ ਦੇ ਤਾਂ ਇਹੀ ਖੜੇ ਨੇ, ਤੂੰ ਕਿੰਨਾ ਕੁ ਖੜੀ ਆ? ਤੇਰੀ ਧੀ ਨੂੰ ਮੈਂ ਸਕੂਟੀ ਲੈ ਕੇ ਦਿੱਤੀ, ਤੇਰੇ ਪੁੱਤ ਨੂੰ ਆਈਫੋਨ ਲੈ ਕੇ ਦਿੱਤਾ, ਕਿਰਾਇਆ ਤੈਨੂੰ ਮਹੀਨੇ ਦੀ ਮਹੀਨੇ ਮੈਂ ਦੇ ਦਿੰਨੀ ਆ ਤੇ ਸਾਂਭਣ ਵੇਲੇ ਤੂੰ ਮੈਨੂੰ ਇੱਕ ਦਿਨ ਨਹੀਂ ਆਈਗੀ। ਉਹ ਕਹਿੰਦੀ ਚੱਲ ਫਿਰ ਮਾਂ ਤੂੰ ਸੁਣਾਉਣੀ ਕਿਉਂ ਆ? ਉਹ ਕਹਿੰਦੀ ਮੈਂ ਸੁਣਾਵਾਂ ਨਾ। ਕਹਿੰਦੀ ਤੂੰ ਸਾਰਾ ਦਿਨ ਆਪਣੇ ਭਰਾ ਦੇ ਖਿਲਾਫ ਮੇਰੇ ਦਿਮਾਗ ਦੇ ਵਿੱਚ ਪੁੱਠੀਆਂ ਗੱਲਾਂ ਭਰਦੀ ਸੀ, ਮੇਰੇ ਪੁੱਤ ਨੇ ਤਾਂ ਅੱਜ ਤੱਕ ਇੱਕ ਚੀਜ਼ ਨਹੀਂ ਮੰਗੀ ਮੇਰੇ ਤੋਂ। ਨਾਲੇ ਕਹਿੰਦੀ ਜਿਹੜੇ ਮੇਰੇ ਗਹਿਣੇ ਤੇ ਕੈਸ਼ ਲੋਕਰ ਦੇ ਵਿੱਚ ਰੱਖਿਆ ਮੇਰਾ ਉਹ ਕਢਾ ਕੇ ਦੇ। ਤੇ ਉਹ ਕਹਿੰਦੀ ਕਿ ਐਂ ਕਿਵੇਂ ਦੇ ਦਿਆਂ, ਉਹਦੇ 'ਚ ਅੱਧ ਮੇਰਾ। ਉਹ ਕਹਿੰਦੀ ਜੇ ਤੂੰ ਅੱਧ ਦੀ ਗੱਲ ਕਰਦੀ ਆ ਨਾ ਤਾਂ ਫਿਰ ਬਹਿ ਜਾ, ਆ ਜਾ ਹਿਸਾਬ ਕਿਤਾਬ ਕਰੀਏ। ਉਹ ਰਾਣੀ ਨੂੰ ਬਾਂਹ ਫੜ ਕੇ ਮੰਜੇ ਤੇ ਬਿਠਾ ਲੈਂਦੀ ਆ ਤੇ ਕਹਿੰਦੀ ਆ ਕਿ ਜਦੋਂ ਤੇਰੇ ਪਾਪਾ ਦੇ ਸੱਟ ਵੱਜੀ ਤਾਂ ਉਦੋਂ 3 ਲੱਖ ਰੁਪਈਆ ਖਰਚ ਆਇਆ, ਉਹਦੇ ਵਿੱਚੋਂ 1.5 ਲੱਖ ਰੁਪਈਆ ਤੂੰ ਆਪਣੇ ਭਰਾ ਨੂੰ ਦੇ, ਕਿਉਂਕਿ ਸਾਰਾ ਖਰਚ ਪ੍ਰਦੀਪ ਨੇ ਕੀਤਾ ਸੀ। ਫਿਰ ਆਉਣ ਜਾਣ ਦੀ ਜਿਹੜੀ ਟਿਕਟ ਲੱਗੀ ਸੀ 50,000 ਉਹ ਤੇ ਖਰਚ ਆਇਆ ਸੀ, 25,000 ਤੂੰ ਉਹ ਦੇ। ਮੇਰੇ ਤੇ 50,000 ਖਰਚ ਆਇਆ, ਉਹਦੇ ਵਿੱਚੋਂ 25,000 ਤੂੰ ਆਪਣੇ ਭਰਾ ਨੂੰ ਦੇ। ਤੇ ਹੁਣ ਤੱਕ ਮੈਂ ਘਰ ਦਾ ਤੈਨੂੰ 2 ਲੱਖ ਰੁਪਈਆ ਕਿਰਾਇਆ ਦੇ ਚੁੱਕੀ ਹਾਂ, 2 ਲੱਖ ਦੇ ਵਿੱਚੋਂ ਲੱਖ ਰੁਪਈਆ ਤੂੰ ਉਹ ਦੇ। ਫਿਰ ਮੈਂ 2 ਲੱਖ ਰੁਪਈਆ ਤੇਰੀ ਧੀ ਨੂੰ ਸਕੂਟਰੀ ਤੇ ਤੇਰੇ ਪੁੱਤ ਨੂੰ ਆਈਫੋਨ ਤੇ ਲਾਇਆ। ਮੇਰੇ ਪੋਤੇ ਤਾਂ ਹਜੇ ਛੋਟੇ ਨੇ, ਉਹਨਾਂ ਨੂੰ ਨਾ ਤਾਂ ਸਕੂਟਰੀ ਦੀ ਲੋੜ ਆ ਨਾ ਆਈਫੋਨ ਦੀ ਲੋੜ ਆ। ਉਹ 3 ਲੱਖ ਰੁਪਈਆ ਜਿਹੜਾ ਮੈਂ ਲਾਇਆ ਉਹਦੇ ਵਿੱਚੋਂ 1.5 ਲੱਖ ਤੂੰ ਆਪਣੇ ਭਰਾ ਨੂੰ ਦੇ। ਫਿਰ ਮੈਂ ਜਿਹੜੇ ਗਹਿਣੇ ਆ ਉਹ ਅੱਧ ਅੱਧ ਕਰੂੰਗੀ। ਤੇ ਦੂਜੀ ਗੱਲ ਜਿਹੜੀ ਰਹੀ ਸਾਂਭਣ ਦੀ, ਸਾਂਭਣ ਨੂੰ ਤਾਂ ਤੂੰ ਇੱਕ ਦਿਨ ਨਹੀਂ ਸਾਨੂੰ ਸਾਂਭਿਆ। ਆਪਣੀ ਮਾਂ ਦੇ ਮੂੰਹੋਂ ਇਹੋ ਜਿਹੀਆਂ ਕੌੜੀਆਂ ਗੱਲਾਂ ਸੁਣ ਕੇ ਰਾਣੀ ਕਹਿੰਦੀ ਚੰਗਾ ਚੰਗਾ ਮਾਂ ਬੱਸ ਕਰ ਜਾ, ਮੈਨੂੰ ਪਤਾ ਲੱਗ ਗਿਆ ਤੂੰ ਮੇਰਾ ਕਿੰਨਾ ਕੁ ਕਰਦੀ ਆ। ਮੈਨੂੰ ਨਹੀਂ ਚਾਹੀਦਾ ਤੁਹਾਡੀ ਪ੍ਰਾਪਰਟੀ ਚੋਂ ਹਿੱਸਾ, ਨਾ ਮੈਨੂੰ ਤੁਹਾਡੇ ਗਹਿਣੇ ਚਾਹੀਦੇ ਆ, ਤੂੰ ਆਪਣੇ ਨੂੰਹ ਪੁੱਤ ਦੇ ਨਾਲ ਹੀ ਰਹਿ। ਤੇ ਗੁਰਮੇਲ ਕੌਰ ਵੀ ਸਮਝ ਜਾਂਦੀ ਆ ਵੀ ਹੁਣ ਸੱਚੀ ਗੱਲ ਕਹੀ ਤੋਂ ਮੇਰੀ ਧੀ ਨੂੰ ਮਿਰਚ ਵਾਂਗੂ ਕੌੜੀਆਂ ਲੱਗੀਆਂ ਨੇ। ਤੇ ਉਹ ਸੋਚਦੀ ਰਹੀ ਵੀ ਮੈਂ ਆਪਣੀ ਨੂੰਹ ਨੂੰ ਕਦੇ ਸਮਝ ਹੀ ਨਹੀਂ ਸਕੀ, ਵੀ ਮੈਂ ਆਪਣੀ ਨੂੰਹ ਨੂੰ ਕਦੇ ਧੀ ਬਣਾਇਆ ਹੀ ਨਹੀਂ, ਵੀ ਉਹਨੇ ਤਾਂ ਫਿਰ ਵੀ ਮੇਰੇ ਮੱਥੇ ਵੱਟ ਨਹੀਂ ਪਾਇਆ। ਭਾਵੇਂ ਕਿ ਪ੍ਰੀਤ ਨੂੰ ਗੱਲਾਂ ਚੁੱਭਦੀਆਂ ਰਹਿੰਦੀਆਂ ਸੀ, ਉਹਦੀ ਨਣਦ ਨੇ ਤੇ ਉਹਦੀ ਸੱਸ ਨੇ ਉਹਦੇ ਨਾਲ ਜੋ ਕੁਛ ਕੀਤਾ ਸੀ, ਪਰ ਫਿਰ ਵੀ ਉਹ ਚੁੱਪ ਕਰਕੇ ਆਪਣਾ ਫਰਜ਼ ਨਿਭਾਉਂਦੀ ਰਹੀ, ਕਿਉਂਕਿ ਉਹ ਇੱਕ ਸੰਸਕਾਰੀ ਘਰ ਦੀ ਧੀ ਸੀ ਤੇ ਉਹਨੂੰ ਪਤਾ ਸੀ ਕਿ ਔਖੇ ਸੌਖੇ ਵੇਲੇ ਨੂੰਹ ਪੁੱਤ ਹੀ ਮਾਂ ਪਿਓ ਦੇ ਕੰਮ ਆਉਂਦੇ ਨੇ। ਉਹਨੇ ਕਦੇ ਵੀ ਬੋਲ ਕੇ ਸੁਣਾਇਆ ਨਹੀਂ ਸੀ, ਕਿਉਂਕਿ ਪ੍ਰਦੀਪ ਉਹਨੂੰ ਚੰਗੀ ਤਰ੍ਹਾਂ ਸਮਝਦਾ ਸੀਗਾ। ਤੇ ਜਦੋਂ ਰਾਣੀ ਇੰਨੀਆਂ ਗੱਲਾਂ ਕਹਿ ਕੇ ਉੱਥੋਂ ਚਲੀ ਜਾਂਦੀ ਆ, ਤਾਂ ਫਿਰ ਗੁਰਮੇਲ ਕੌਰ ਆਪਣੇ ਪੁੱਤ ਨੂੰ ਉਹਨੂੰ ਗਲ ਨਾਲ ਲਾਉਂਦੀ ਆ ਤੇ ਉਹਨਾਂ ਤੋਂ ਮਾਫੀ ਮੰਗਦੀ ਆ ਕਿ ਪੁੱਤ, ਮੈਨੂੰ ਮਾਫ ਕਰ ਦਿਓ ਵੀ ਆਪਣੀ ਧੀ ਦੇ ਬਹਿਕਾਵੇ ਵਿੱਚ ਆ ਕੇ ਮੈਂ ਤੁਹਾਡੇ ਤੇ ਸ਼ੱਕ ਕੀਤਾ, ਵੀ ਅੱਜ ਤੋਂ ਬਾਅਦ ਮੈਨੂੰ ਤੁਹਾਡੇ ਨਾਲ ਕੋਈ ਸ਼ਿਕਵਾ ਜਾਂ ਸ਼ਿਕਾਇਤ ਨਹੀਂ, ਵੀ ਲੋਕਰ ਦੇ ਵਿੱਚ ਜਿਹੜੇ ਵੀ ਗਹਿਣੇ ਤੇ ਕੈਸ਼ ਪਿਆ ਉਹ ਸਾਰਾ ਕਢਵਾ ਲਓ ਤੇ ਉਹ ਸਾਰਾ ਮੈਂ ਆਪਣੇ ਪੋਤਿਆਂ ਨੂੰ ਦੇਊਂ। ਤਾਂ ਪ੍ਰੀਤ ਕਹਿੰਦੀ ਵੀ ਮਾਂ, ਰੱਬ ਦਾ ਦਿੱਤਾ ਸਾਡੇ ਕੋਲੇ ਸਾਰਾ ਕੁਝ ਆ, ਬਸ ਤੂੰ ਸਾਡੇ ਨਾਲ ਹੀ ਰਹਿ, ਸਾਨੂੰ ਤੇਰਾ ਆਸ਼ੀਰਵਾਦ ਹੀ ਚਾਹੀਦਾ ਤੇ ਅਸੀਂ ਇਹ ਨਹੀਂ ਚਾਹੁੰਦੇ ਕਿ ਤੂੰ ਸਾਡੇ ਪ੍ਰਤੀ ਦਿਲ ਦੇ ਵਿੱਚ ਕੋਈ ਗਲਤਫਹਿਮੀ ਰੱਖੇ। ਤੇਰਾ ਜਿੱਥੇ ਜਾਣ ਨੂੰ ਜੀ ਕਰਦਾ ਤੂੰ ਜਾ, ਜਿੱਥੇ ਤੇਰਾ ਕੁਛ ਖਾਣ ਪੀਣ ਨੂੰ ਜੀ ਕਰਦਾ ਤੂੰ ਉਹ ਖਾ, ਸਾਡੇ ਵੱਲੋਂ ਤੈਨੂੰ ਕੋਈ ਰੋਕ ਟੋਕ ਨਹੀਂ ਹੋਊਗੀ। ਆਪਣੀ ਪੈਨਸ਼ਨ ਦਾ ਪੈਸਾ ਤੂੰ ਭਾਵੇਂ ਸਾਰਾ ਰੱਖੀ ਚੱਲ, ਸਾਰਾ ਖਰਚ ਤੇਰਾ ਅਸੀਂ ਕਰਾਂਗੇ, ਪਰ ਤੂੰ ਸਾਡੇ ਬਾਰੇ ਕਦੇ ਮਾੜਾ ਨਾ ਸੋਚੀਂ, ਕਦੇ ਤੂੰ ਆਪਣੀ ਧੀ ਦੇ ਪਿੱਛੇ ਲੱਗ ਕੇ ਸਾਨੂੰ ਮਾੜਾ ਨਾ ਬੋਲੀਂ, ਕਿਉਂਕਿ ਇਸ ਦੁਨੀਆ ਤੇ ਇੱਕ ਵਾਰ ਆਉਣਾ ਤੇ ਜਿਹੜੇ ਰਿਸ਼ਤੇ ਪਿਆਰ ਨਾਲ ਨਿਭ ਜਾਣ ਉਹਨਾਂ ਵਰਗੀ ਕੋਈ ਰੀਸ ਨਹੀਂ। ਸਾਡੇ ਮਨ ਨੂੰ ਵੀ ਇਹ ਸਕੂਨ ਹੋਵੇ ਕਿ ਸਾਡੇ ਮਾਂ ਪਿਓ ਸੇਵਾ ਤੋਂ ਬਿਨਾਂ ਨਹੀਂ ਗਏ। ਤਾਂ ਗੁਰਮੇਲ ਕੌਰ ਆਪਣੀ ਨੂੰਹ ਨੂੰ ਗਲ ਨਾਲ ਲਾਉਂਦੀ ਆ ਤੇ ਕਿ ਅਸਲ ਧੀ ਤਾਂ ਮੇਰੀ ਤੂੰ ਆ, ਧੀਆਂ ਤਾਂ ਵਿਆਹ ਕੇ ਬੇਗਾਨੇ ਘਰ ਚਲੀਆਂ ਜਾਂਦੀਆਂ, ਮਾਂ ਪਿਓ ਨੂੰ ਨਾ ਤਾਂ ਧੀ ਨੇ ਸਾਂਭਣਾ ਹੁੰਦਾ ਨਾ ਪੁੱਤ ਨੇ ਸਾਂਭਣਾ ਹੁੰਦਾ, ਅਸਲ ਮਾਂ ਪਿਓ ਦੀ ਸੇਵਾ ਜਿਹੜੀ ਉਹ ਨੂੰਹ ਨੇ ਕਰਨੀ ਹੁੰਦੀ ਆ। ਆਪਣੇ ਆਲੇ ਦੁਆਲੇ ਦੇ ਵਿੱਚ ਤੁਸੀਂ ਨਿਗਾਹ ਮਾਰ ਲਓ, ਜਦੋਂ ਵੀ ਕੋਈ ਬਜ਼ੁਰਗ ਮੰਜੇ ਤੇ ਪੈ ਜਾਂਦਾ, ਉਹਦਾ ਟੋਇਲਟ ਬਾਥਰੂਮ ਵਿੱਚ ਨਿਕਲਦਾ, ਤਾਂ ਨੂੰਹਾਂ ਹੀ ਉਹਨਾਂ ਦੇ ਟੋਇਲਟ ਬਾਥਰੂਮ ਸਾਫ਼ ਕਰਦੀਆਂ ਨੇ, ਨਾ ਕਿ ਪੁੱਤ ਕਰਦੇ ਨੇ। ਇਸ ਕਰਕੇ ਹਰ ਇੱਕ ਬਜ਼ੁਰਗ ਨੂੰ ਆਪਣੀ ਨੂੰਹ ਨੂੰ ਧੀ ਬਣਾ ਕੇ ਰੱਖਣਾ ਚਾਹੀਦਾ, ਆਪਣੀ ਨੂੰਹ ਨਾਲ ਕਦੇ ਵਿਤਕਰਾ ਨਹੀਂ ਕਰਨਾ ਚਾਹੀਦਾ। ਬਹੁਤੇ ਘਰਾਂ ਦੇ ਵਿੱਚ ਮਾਂ ਪਿਓ ਆਪਣੀਆਂ ਧੀਆਂ ਦੇ ਪਿੱਛੇ ਲੱਗ ਕੇ ਹਰ ਗੱਲ ਤੇ ਆਪਣੇ ਨੂੰਹ ਪੁੱਤ ਨੂੰ ਮਾੜਾ ਕਹਿੰਦੇ ਆ। ਜਦੋਂ ਉਹਨਾਂ ਦੀ ਪ੍ਰਾਨੀ ਤੁਰਦੀ ਹੁੰਦੀ ਆ ਤਾਂ ਉਹਨਾਂ ਨੇ ਆਪਣੇ ਨੂੰਹ ਪੁੱਤ ਨੂੰ ਕਦੇ ਵੀ ਸਰਾਹਿਆ ਨਹੀਂ ਹੁੰਦਾ। ਸ਼ਰੀਕੇ ਕਬੀਲੇ, ਆਂਢ ਗੁਆਂਢ ਤੇ ਪਿੰਡ ਦੇ ਵਿੱਚ ਆਪਣੇ ਨੂੰਹ ਪੁੱਤ ਨੂੰ ਇੰਨਾ ਭੰਡਦੇ ਆ ਤੇ ਪੁੱਤ ਨੂੰਹ ਦਾ ਜਿਹੜਾ ਮਨ ਹੀ ਮਰ ਜਾਂਦਾ ਉਹਨਾਂ ਵੱਲੋਂ, ਤੇ ਫਿਰ ਉਹ ਇਹ ਸਿੱਧ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਅਸੀਂ ਚੰਗੇ ਆ ਤੇ ਸਾਡੇ ਨੂੰਹ ਪੁੱਤ ਆ ਜਿਹੜੇ ਉਹ ਮਾੜੇ ਆ, ਸਾਡੀਆਂ ਧੀਆਂ ਹੀ ਸਾਡਾ ਕਰਦੀਆਂ ਨੇ। ਪਰ ਇਹ ਤਾਂ ਔਖਾ ਸਮਾਂ ਹੀ ਦੱਸਦਾ ਹੁੰਦਾ ਵੀ ਧੀਆਂ ਕਿੰਨਾ ਕੁ ਖੜਦੀਆਂ ਨੇ, ਕਿਉਂਕਿ ਧੀਆਂ ਦੇ ਵੀ ਅੱਗੇ ਸਹੁਰੇ ਹੁੰਦੇ ਆ ਤੇ ਉਹਨਾਂ ਦੇ ਵੀ ਸੱਸ ਸਹੁਰੇ ਹੁੰਦੇ ਆ। ਫਿਰ ਉਹ ਐਂ ਵੀ ਨਿਗਾਹ ਮਾਰਨ ਕਿ ਸਾਡੀਆਂ ਧੀਆਂ ਆਪਣੇ ਸੱਸ ਸਹੁਰੇ ਦਾ ਕਿੰਨਾ ਕੁ ਕਰਦੀਆਂ ਨੇ। ਇਸ ਕਰਕੇ ਕਦੇ ਵੀ ਕਿਸੇ ਔਰਤ ਨੂੰ ਸਿਰਫ ਇਸ ਗੱਲ ਦੀ ਈਗੋ ਕਰਕੇ ਕਿ ਮੇਰੀ ਧੀ ਹੀ ਚੰਗੀ ਆ, ਗਾਹਾਂ ਉਹਦੀ ਸੱਸ ਮਾੜੀ ਆ ਤੇ ਉਹਦੀ ਨਣਦ ਮਾੜੀ ਆ, ਉਧਰੋਂ ਮੈਂ ਚੰਗੀ ਆ, ਪਹਿਲਾਂ ਮੇਰੀ ਸੱਸ ਮਾੜੀ ਸੀ ਫਿਰ ਮੇਰੀ ਨੂੰਹ ਮਾੜੀ ਆ ਤੇ ਮੇਰੀਆਂ ਨਣਦਾਂ ਮਾੜੀਆਂ। ਇੱਕ ਔਰਤ ਆ ਨਾ ਜਿਹੜੀ ਉਹ ਅਕਸਰ ਨਾ ਤਾਂ ਕਦੇ ਆਪਣੀ ਨਣਦ ਨੂੰ ਸਰਾਹੁੰਦੀ ਹੁੰਦੀ ਆ, ਨਾ ਸੱਸ ਨੂੰ ਸਰਾਹੁੰਦੀ ਹੁੰਦੀ ਆ, ਨਾ ਉਹ ਆਪਣੀ ਧੀ ਦੀ ਸੱਸ ਨੂੰ ਸਰਾਹੁੰਦੀ ਹੁੰਦੀ ਆ ਤੇ ਨਾ ਧੀ ਦੀ ਨਣਦ ਨੂੰ ਸਰਾਹੁੰਦੀ ਹੁੰਦੀ ਆ।
ਇਹ ਕਦੇ ਨਹੀਂ ਹੋ ਸਕਦਾ ਇੱਕ ਇਨਸਾਨ ਇੱਕ ਰਿਸ਼ਤੇ ਵਿੱਚ, ਹਰ ਇੱਕ ਰਿਸ਼ਤੇ ਵਿੱਚ ਇੱਕ ਇਨਸਾਨ ਕਦੇ ਵੀ ਪਰਫੈਕਟ ਨਹੀਂ ਹੋ ਸਕਦਾ। ਜਿਹੜੇ ਰਿਸ਼ਤੇ ਆ, ਇਹਦੇ ਵਿੱਚ ਵਿਚਾਰਾਂ ਦੇ ਮਤਭੇਦ ਹੁੰਦੇ ਰਹਿੰਦੇ ਆ। ਕਈ ਵਾਰ ਸਾਡੀ ਸੱਸ ਨਾਲ ਮਤਭੇਦ ਹੋ ਜਾਂਦੀ ਆ ਤੇ ਕਈ ਵਾਰੀ ਨੂੰਹ ਨਾਲ ਹੋ ਜਾਂਦੀ ਆ, ਪਰ ਅਸੀਂ ਇਹ ਨਹੀਂ ਕਹਿ ਸਕਦੇ ਕਿ ਹਰ ਥਾਂ ਤੇ ਅਸੀਂ ਹੀ ਸਹੀ ਆ। ਇਸ ਕਰਕੇ ਜੇ ਅਸੀਂ ਸਮਾਜ ਦੇ ਵਿੱਚ ਵਧੀਆ ਇੱਜ਼ਤ ਮਾਣ ਨਾਲ ਰਹਿਣਾ ਚਾਹੁੰਦੇ ਆ, ਤਾਂ ਸਾਨੂੰ ਆਪਣੇ ਪਰਿਵਾਰ ਨਾਲ ਤਾਲਮੇਲ ਬਣਾ ਕੇ ਰੱਖਣਾ ਚਾਹੀਦਾ, ਆਪਣੇ ਨੂੰਹ ਪੁੱਤ ਨੂੰ ਗੱਲ-ਗੱਲ ਤੇ ਭੰਡਣਾ ਨਹੀਂ ਚਾਹੀਦਾ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਲਾਈਕ ਕਰਨਾ। ਮਿਲਾਂਗੇ ਕੱਲ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।